ਸੁੱਖ ਚਲ ਗਿਆ ਸਾਬੀ ਕੰਮ ਤੇ?
ਹਾਂਜੀ ਮੰਮੀ ਚਲ ਗਏ।
ਅੱਛਾ, ਤੇ ਮਨੀ ਵੀ ਚਲ ਗਿਆ ਵਾ?
ਹਾਂਜੀ, ਵੀਰ ਵੀ ਚਲ ਗਿਆ ਵਾ।
ਚੱਲ ਚੰਗਾ ਹੋਇਆ ਕੰਮ ਤੇ ਚੱਲ ਗਏ।
ਹਾਂ, ਤੁਸੀਂ ਕਿੱਧਰੋਂ ਆਏ, ਬਾਹਰੋਂ ਹੀ ਤਾਂ ਜੀ?
ਮੈਂ ਬਾਹਰੋਂ ਹੀ ਆਈ ਆ। ਮੈਂ ਥਾਂ ਥੂ ਗੋਡਿਆ ਸੀ ਰਘਬੀਰ ਹੁਣਾਂ ਨੇ, ਤੇ ਮੈਂ ਉਹ ਤੇ ਭਿੰਡੀਆਂ ਭਾਂਡੀਆਂ ਲਾਉਣ ਮੈਂ ਵੇਖ ਕੇ ਆਈ ਆ, ਥਾਂ ਹੀ ਅਜੇ ਗੋਡਿਆ, ਭਿੰਡੀਆਂ ਭਾਂਡੀਆਂ ਤੇ ਅਜੇ ਲਾਉਣ ਵਾਲੀਆਂ ਵਾ।
ਆਹੋ, ਨਹੀਂ ਚੱਲ ਲਾ ਛੱਡਣ, ਹੋ ਜਾਣ ਮੁੜ ਕੇ। ਤੇ ਨਾਲੇ ਸੱਚ ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਵੀ ਕਰਨੀ ਸੀ।
ਆਹੋ। ਹਾਂ ਦੱਸ।
ਮੈਂ ਕਿਹਾ ਵੇਖੋ ਉਹਨਾਂ ਨੂੰ ਕਿੰਨੇ ਦਿਨ ਹੋ ਗਏ ਇੱਥੇ ਰਹਿੰਦਿਆਂ ਨੂੰ, ਹਨਾ? ਚੱਲ ਘਰ ਦੇ ਤਾਂ ਕੁਛ ਨਹੀਂ ਕਹਿੰਦੇ, ਪਰ ਆਂਢ ਗੁਆਂਢ ਸਭ ਗੱਲਾਂ ਹੀ ਕਰਦੇ, ਸਭ ਨੂੰ ਪਤਾ ਹੀ ਆ ਵੀ ਧੀ ਵੀ ਤੁਹਾਡੀ ਇੱਥੇ ਰਹਿਣ ਡਈ ਤੇ ਜਵਾਈ ਵੀ ਰਹਿਣ ਡਿਆ ਵਾ, ਤੇ ਕੋਈ ਨਾ ਕੋਈ ਗੱਲ ਤੇ ਜ਼ਰੂਰ ਹੋਈ ਹੋਊਗੀ।
ਚੱਲ ਕੋਈ ਗੱਲ ਨਹੀਂ, ਤੂੰ ਕਿਹੜਾ ਉੱਪਰੇ ਥਾਂ ਰਹਿਣ ਡਈ ਆ, ਆਪਣੇ ਹੀ ਘਰ ਆਈ ਆ।
ਹੈ ਤੇ ਮੰਮੀ ਆਪਣਾ ਹੀ ਘਰ ਆ, ਪਰ ਉਹੀ ਗੱਲ ਕਹਿੰਦੇ ਜਦੋਂ ਧੀਆਂ ਵਿਆਹੀਆਂ ਜਾਣ ਤੇ ਉਹਨਾਂ ਲਈ ਤੇ ਇਹ ਘਰ ਪੇਕਿਆਂ ਵਾਲਾ ਬਗਾਨਾ ਹੀ ਹੋ ਜਾਂਦਾ। ਰਾਤੀ ਮੈਨੂੰ ਸਾਬੀ ਦੱਸਣ ਡੇ ਸੀ ਵੀ ਚਾਚੇ ਦੇ ਮੁੰਡੇ ਨੇ, ਨੀ ਸੋਨੂ ਨੇ ਸਾਬੀ ਨੂੰ ਖਿਲਾਰਿਆ ਸੀ ਤੇ ਕਹਿੰਦਾ ਵੀ ਕੀ ਗੱਲ ਭਾਜੀ, ਰਲ ਮਿਲ ਕੇ ਤੁਸੀਂ ਸਾਲੇ ਭਣਵਈਏ ਨੇ ਕੰਮ ਖੋਲ ਲਿਆ ਵਾ ਕੋਈ?
ਹਮ। ਅੱਛਾ।
ਆਹੋ, ਤੇ ਕਹਿੰਦੇ ਇੱਥੇ ਰਹਿਣ ਡੈ ਪਏ ਪੱਕਾ ਹੁਣ।
ਲੈ ਦੱਸ। ਦੱਸ ਉਹਨੂੰ ਦੱਸ ਕੀ ਤਕਲੀਫ ਹੋਆ ਰਹਿਣ ਲੱਗ ਪਿਆ ਵਾ ਤੇ ਮੁੜ ਕੇ ਤੇਰੀ ਸੱਸ ਦਾ ਨੀ ਫੋਨ ਫਾਨ ਆਇਆ?
ਤੇ ਉਹ ਨਹੀਂ, ਸੱਸ ਦਾ ਤਾਂ ਨਹੀਂ ਆਇਆ। ਕਹਿੰਦੇ ਉਹ ਤਾਂ ਮੈਂ ਉਹਨੂੰ ਜਵਾਬ ਜੂਬ ਗੱਲ ਗੋਲਮਾਲ ਕਰ ਆਇਆ ਤੇ ਕਹਿੰਦੇ ਵੀ ਹੁਣ ਉਹੀ ਗੱਲ ਕਹਿਣ ਡੇ, ਕਹਿੰਦੇ ਮੰਮੀ ਨੇ ਵੀ ਨੀ ਮੁੜ ਫੋਨ ਲਾਇਆ ਵੀ ਸਾਡੇ ਕੋਲੋਂ ਵਾਪਸ ਆ ਰਹਿਣ, ਤੇ ਕਹਿੰਦੇ ਉਹ ਘਰ 'ਚ ਵੀ ਨੀ ਮੈਂ ਜਾ ਸਕਦਾ ਤੇ ਇੱਥੇ ਵੀ ਆਂਦੇ ਬੁਰੇ ਲੱਗਦਾ, ਫਿਰ ਵੀ ਘਰ ਦਾ ਜਵਾਈ ਭਾਈ ਆ। ਤੇ ਮੈਨੂੰ ਆਖਣ ਡੇ ਸੀ ਵੀ ਫਿਰ ਕਿਰਾਏ ਤੇ ਨਾ ਘਰ ਵੇਖ ਲਈਏ। ਮੰਮੀ ਮੈਂ ਵੀ ਇਹੀ ਸੋਚਣ ਡਈ ਆ ਵੀ ਕਿਰਾਏ ਤੇ ਸਾਰੀ ਉਮਰ ਲੰਘ ਜੂਗੀ ਮੰਮੀ ਏਦਾਂ, ਕਿਰਾਇਆਂ ਦੇ ਘਰ ਵੀ ਕਦੀ ਆਪਣੇ ਬਣੇ ਆ।
ਖਾ ਪੁੱਤ, ਮੇਰੀ ਗੱਲ ਇੱਕ ਸੁਣ ਧਿਆਨ ਨਾਲ। ਵੇਖ, ਜੇ ਉਹਨੇ ਨੀ ਫੋਨ ਕੀਤਾ ਤਾਂ ਤੁਹਾਡਾ ਤਾਂ ਫਰਜ਼ ਬਣਦਾ ਸੀ ਨਾ ਫੋਨ ਕਰਨ ਦਾ, ਹੈਂ? ਵੇਖ, ਤੁਹਾਡੀ ਮਾਂ ਵਾ, ਸੱਸ ਮਾਂ ਵਾ, ਉਹਦੀ ਮਾਂ ਵਾ, ਹੈਂ? ਜੇ ਉਹ ਨੀ ਲਿਖਦੀ ਤਾਂ ਤੁਸੀਂ ਲਿਖ ਜਾਓ। ਉਹਨੂੰ ਤਾਂ ਗੁੱਸਾ ਚੜਿਆ ਵਾ। ਹੁਣ ਤੁਸੀਂ ਦੋਵੇਂ ਜਣੇ ਉੱਠ ਕੇ ਤੁਰ ਪਏ, ਫਿਰ ਮਾਂ ਨੂੰ ਤਾਂ ਗੁੱਸਾ ਚੜਦਾ ਹੀ ਆ ਪੁੱਤ।
ਮੰਮੀ ਤੁਹਾਨੂੰ ਕੀ ਲੱਗਦਾ ਮੈਂ ਸਾਬੀ ਨੂੰ ਇਹ ਕਿਹਾ ਨਹੀਂ ਹੋਊਗਾ? ਮੈਂ ਕਿਹਾ ਸੀ, ਮੈਂ ਕਿਹਾ ਲਾਓ ਮੰਮੀ ਨੂੰ ਫੋਨ ਗੱਲ ਕਰੀਏ। ਉਹ ਕਹਿੰਦੇ ਮੈਂ ਨਹੀਂ ਲਾਉਣਾ, ਜੇ ਤੂੰ ਮੰਮੀ ਨੇ ਨਹੀਂ ਸਾਨੂੰ ਲਾਇਆ ਤੇ ਤੂੰ ਵੀ ਨਾ ਲਾਈ, ਮੈਂ ਆਪਾਂ ਵੀ ਨਹੀਂ ਲਾਉਣਾ ਫੋਨ।
ਪੁੱਤ, ਜਦੋਂ ਆ ਮਨੀ ਤੇ ਗੁਰਮੀਤ ਸਹੁਰੇ ਪੇਕੇ ਚਲ ਗਈ ਸੀ ਤੇ ਉਦੋਂ ਤੂੰ ਮੈਨੂੰ ਕਹਿੰਦੀ ਸੀ ਨਾ ਮੰਮੀ ਆਓ ਤੇ ਆਉ ਕਰ, ਏਦਾਂ ਨੀ ਏਦਾਂ ਕਰ, ਤੂੰ ਮੈਨੂੰ ਦਬਕਦੀ ਸੀ ਨਾ। ਤੇ ਫਿਰ ਪੁੱਤ ਹੁਣ ਤੂੰ ਆਪਣਾ ਘਰ ਛੱਡ ਕੇ ਆ ਗਈ, ਤੈਨੂੰ ਤੂੰ ਆਪਣਾ ਘਰ ਕਿਉਂ ਨੀ ਸਾਂਭਿਆ? ਤੂੰ ਸ਼ਦੈਣ ਸੀ ਜਿਹੜੀ ਛੱਡ ਕੇ ਆ ਗਈ?
ਮੰਮੀ ਸਾਬੀ ਕਹਿੰਦੇ ਵੀ ਤੁਹਾਡੀ ਦੋਵਾਂ ਜਣਿਆਂ ਦੀ ਲੜਾਈ, ਬੁੜੀਆਂ ਦੀ ਲੜਾਈ ਤੁਹਾਡੀ, ਆਂਦੇ ਇਹ ਲੜਾਈ ਏਦਾਂ ਮਿਟਣੀ ਆ ਕਿ ਤੇਰੇ ਦਿਲ 'ਚ ਵੀ ਮੰਮੀ ਲਈ ਪਿਆਰ ਰਵੇ ਤੇ ਮੰਮੀ ਦੇ ਦਿਲ 'ਚੋਂ ਵੀ ਨਫ਼ਰਤ ਮਿਟੇ, ਫੇਰ ਇਹ ਲੜਾਈ ਮੁੱਕਣੀ ਆ। ਆਂਦੇ ਜੇ ਮੰਮੀ ਨੂੰ ਥੋੜਾ ਬਹੁਤਾ ਵੀ ਹੁੰਦਾ ਨਾ ਤੇ ਮੰਮੀ ਉਦੋਂ ਦਾ ਫੋਨ ਲਾਉਂਦੀ, ਜੇ ਮੰਮੀ ਰਹਿ ਸਕਦੀ ਤੇ ਆਪਾਂ ਵੀ ਤੇ ਰਹਿ ਹੀ ਸਕਦੇ ਆ ਫਿਰ। ਆਂਦੇ ਜੇ ਆਪ- ਮੈਨੂੰ ਨਾਲੇ ਮੰਮੀ ਇੰਨਾ ਪਤਾ ਵਾ ਵੀ ਸਾਬੀ ਆਪਣੀ ਮਾਂ ਨੂੰ ਬੜਾ ਪਿਆਰ ਕਰਦੇ, ਜੇ ਮੰਮੀ ਨੇ ਉਦੋਂ ਦਾ ਇੱਕ ਵੀ ਫੋਨ ਲਾਇਆ ਹੁੰਦਾ ਨਾ ਇਹਨਾਂ ਨੇ ਤੁਰ ਪੈਣਾ ਸੀ।
ਪੁੱਤ ਪੁੱਤ ਵੇ, ਏਦਾਂ ਲੜਾਈਆਂ ਮਿਟਦੀਆਂ ਨੀ, ਏਦਾਂ ਜ਼ਿਆਦਾ ਹੀ ਇੱਕ ਗੱਲ ਪਿਆਰ ਘਟਦਾ, ਵੱਧਦਾ ਨੀਗਾ। ਹੈਂ? ਤੂੰ ਤਾਂ ਪੁੱਤ ਸਿਆਣੀ ਬਣੀ ਹਾਂ, ਮੈਂ ਤਾਂ ਤੈਨੂੰ ਸਿਆਣੀ ਬੜਾ ਮਿਥਿਆ ਸੀ। ਜਿੱਦਣ ਦੀ ਹੁਣ ਤੂੰ ਆ ਗਈ ਐ, ਸਾਬੀ ਨੂੰ ਵੀ ਲੈ ਆਈ, ਤੇ ਮੇਰਾ ਤੇ ਆਪ ਬੜਾ ਮਨ ਦੁਖੀ ਆ ਵੀ ਮਾਂ ਉਹ ਕੀ ਕਰਦੀ ਹੋਊਗੀ।
ਮੰਮੀ ਮੇਰਾ ਕਿਹੜਾ ਜੀ ਕਰਦਾ ਵਾ ਇੱਥੇ ਰਹਿਣ ਨੂੰ, ਸਾਬੀ ਦਾ ਕਿਹੜਾ ਜੀ ਕਰਦਾ ਵਾ ਇੱਥੇ ਰਹਿਣ ਨੂੰ। ਉਹ ਤੇ ਉਹਨਾਂ ਨੇ ਕੌੜਾ ਘੁੱਟ ਤਾਂ ਹੀ ਕੀਤਾ ਵੀ ਮੇਰੇ ਕਰਕੇ। ਤੇ ਮੰਮੀ ਮੈਂ ਤੇ ਆਪ ਆਨੀ ਵੀ ਸਾਰਾ ਕੁਝ ਸਹੀ ਹੋ ਜੇ, ਮੈਂ ਥੋੜੇ ਆਨੀ ਵੀ ਸਾਡਾ ਘਰ ਏਦਾਂ ਖਿੱਲਰ ਜੇ।
ਪੁੱਤ ਰਹਿਣ ਦੀ ਕੋਈ ਗੱਲ ਨਹੀਂ ਗੀ, ਭਾਵੇਂ ਮਹੀਨਾ ਰਹਿ ਭਾਵੇਂ ਦੋ ਮਹੀਨੇ ਰਹਿ, ਇਹ ਗੱਲ ਦੀ ਨਹੀਂ ਕੋਈ ਮੈਨੂੰ ਤੰਗੀ ਹੈਗੀ ਵੀ ਤੂੰ ਰਹਿਣ ਆਈ ਆ ਜਾਂ ਕਿੱਦਾਂ ਕਿੱਦਾਂ ਨਹੀਂ, ਸਾਬੀ ਵੀ ਰਵੇ, ਪਰ ਮੈਂ ਇਹ ਆਨੀ ਵੀ ਰਜਾਮੰਦੀ ਨਾ ਰਹੋ, ਕੋਈ ਲੜਾਈ ਝਗੜਾ ਨਾ ਹੋਵੇ।
ਮੰਮੀ ਪਿਆਰ ਤੇ ਬੜਾ ਵਾ ਸਾਬੀ ਦਾ ਆਪਣੀ ਮੰਮੀ ਨਾਲ, ਮੈਂ ਤੁਹਾਨੂੰ ਦੱਸਿਆ ਹੁਣ ਆਂਢ ਗੁਆਂਢ ਚਾਚੇ ਤਾਇਆਂ ਨੂੰ ਦੇ ਮੁੰਡਿਆਂ ਨੂੰ ਫੋਨ ਕਰ ਕਰਕੇ ਮੰਮੀ ਦਾ ਹਾਲ ਪੁੱਛਦੇ ਰਹਿੰਦੇ, ਪਰ ਮੰਮੀ ਨੂੰ ਨਹੀਂ ਫੋਨ ਲਾਉਂਦੇ ਸਿੱਧਾ, ਇਸੇ ਗੱਲੋਂ ਕਿ ਜੇ ਮੰਮੀ ਨੇ ਆਪਣੇ ਦਿਲ ਵਿੱਚ ਆਕੜ ਰੱਖੀ ਆ ਤੇ ਆਪਾਂ ਵੀ ਰੱਖਣੀ ਆ।
ਸੁੱਖ ਪੁੱਤ ਏਦਾਂ ਥੋੜੀ ਘਰਾਂ ਦੇ ਗੁਜ਼ਾਰੇ ਚੱਲਦੇ ਆ ਵੀ ਜੇ ਉਹਨੇ ਨੀ ਫੋਨ ਕੀਤਾ ਤਾਂ ਤੂੰ ਵੀ ਨੀ ਕਰਨ ਡਈ। ਪੁੱਤ ਵੇ ਉਹ ਤੇਰੀ ਸੱਸ ਮਾਂ ਵਾ, ਥੋੜਾ ਬਹੁਤਾ ਰੋਬ ਵੀ ਤੈਨੂੰ ਚਾਹੀਦਾ ਹੀ ਆ, ਉਹਦਾ ਰੋਬ ਹੋਣਾ ਚਾਹੀਦਾ ਘਰ ਵਿੱਚ, ਨਾਲੇ ਮੇਰੇ 'ਚ ਤੇ ਉਹ 'ਚ ਕੋਈ ਫਰਕ ਹੈਗਾ ਵਾ?
ਮੰਮੀ ਮੈਂ ਕਦੋਂ ਕਿਹਾ ਵੀ ਰੋਬ ਨਹੀਂ ਹੋਣਾ ਚਾਹੀਦਾ, ਪਰ ਮੰਮੀ ਵੀ ਥੋੜਾ ਜ਼ਿਆਦਾ ਹੀ ਕਰਨ ਲੱਗ ਪਈ ਸੀ ਹੁਣ। ਮੰਮੀ ਮੈਨੂੰ ਤੇ ਇਹ ਵੀ ਨਹੀਂ ਪਤਾ ਲੱਗਦਾ ਹੁੰਦਾ ਮੇਰਾ ਕਸੂਰ ਕਿੱਥੇ ਆ, ਮੈਂ ਗਲਤ ਕਿੱਥੇ ਆ, ਮੇਰੀ ਗਲਤੀ ਵੀ ਨਹੀਂ ਦੱਸਣੀ, ਬਿਨਾਂ ਵਜ੍ਹਾ ਜ਼ਿਆਦਾ ਬੋਲਦੇ ਹੁੰਦੇ ਸੀ।
ਪੁੱਤ ਕੋਈ ਗੱਲ ਨੀ, ਸੱਸ ਨਹੁੰ ਸੱਸ ਦੀ ਨੋਕ ਝੋਕ ਚੱਲਦੀ ਰਹਿੰਦੀ ਆ, ਇੱਥੇ ਤੇਰੀਆਂ ਭਰਜਾਈਆਂ ਨਾਲ ਮੇਰੀ ਵੀ ਤੇ ਚੱਲਦੀ ਰਹਿੰਦੀ ਆ, ਫਿਰ ਜੇ ਏਦਾਂ ਕਰਨ ਮੈਂ ਤਾਂ ਕਦੀ ਵੀ ਨੀ ਨਿਕਲਣ ਦਿੰਦੀ ਉਹਨਾਂ ਨੂੰ। ਉਹ ਤਾਂ ਗੁੱਸਾ ਹੁੰਦਾ ਸੱਸ ਮਾਂ ਨੂੰ ਜਦੋਂ ਏਦਾਂ ਚੱਲਦੀ ਆ ਨਾ ਘਰੋਂ ਤੁਰ ਪਈਏ ਭੈਣ ਭਰਾਵਾਂ ਨਾਲ, ਫਿਰ ਗੁੱਸਾ ਹੁੰਦਾ ਵਾ, ਤੇ ਤੂੰ ਨਾ ਗੁੱਸਾ ਕਰ। ਬਾਕੀ ਸਾਬੀ ਨੇ ਇਸ ਕਰਕੇ ਨੀ ਤੈਨੂੰ ਇੱਥੇ ਲਿਆਂਦਾ, ਉਹਨੂੰ ਇਹ ਗੁੱਸਾ ਹੋਣਾ ਸਾਬੀ ਨੂੰ ਵੀ ਇਹਨੂੰ ਤੂੰ ਉਹਨੂੰ ਵੱਖਰੀ ਵੱਖਰੀ ਰੱਖੂੰਗਾ ਤੇ ਇਹਨਾਂ ਨੂੰ ਪਤਾ ਲੱਗੂ, ਨਸੀਹਤ ਆਊਗੀ।
ਮੰਮੀ ਤੁਹਾਡੀ ਵੀ ਗੱਲ ਸਹੀ ਆ ਵੀ ਸਾਬੀ ਨੇ ਮੇਰਾ ਤਾਂ ਹੀ ਸਾਥ ਦਿੱਤਾ ਹੋਣਾ ਵੀ ਇਹ ਵੀ ਥੋੜਾ ਬਹੁਤਾ ਆਪਣਾ ਸੁਭਾਅ ਬਦਲ ਲੇ, ਨਹੀਂ ਤੇ ਜਿੰਨਾ ਉਹ ਆਪਣੀ ਮਾਂ ਨਾਲ ਕਰਦੇ ਉਹਨਾਂ ਨੇ ਤਾਂ ਕਦੀ ਵੀ ਨਹੀਂ ਮੇਰੇ ਨਾਲ ਤੁਰਨਾ।
ਆ ਤੇ ਫਿਰ ਤੈਨੂੰ ਇੰਨਾ ਪਤਾ ਵਾ ਨਾ।
ਹੋਰ ਮੰਮੀ ਵੀ ਅੰਦਰੋਂ ਅੰਦਰੀ ਝੂਰਦੇ ਰਹਿੰਦੇ, ਆਪਣੀ ਮਾਂ ਨਾਲੋਂ ਵੱਖ ਰਹਿੰਦੇ ਨਹੀਂ। ਉਹ ਜਦੋਂ ਆਉਂਦੇ ਹੁੰਦੇ ਡਿਊਟੀ ਤੋਂ, ਉਹਨਾਂ ਨੇ ਮੈਨੂੰ ਬਾਅਦ ਚ ਮਿਲਣਾ, ਪਹਿਲਾਂ ਆਪਣੀ ਮੰਮੀ ਨੂੰ ਮਿਲਦੇ ਹੁੰਦੇ ਆ।
ਹੋਰ ਪੁੱਤ ਨਾਲੇ ਵੇਖ ਆਪਣਾ ਘਰ ਆਪਣਾ ਹੀ ਹੁੰਦਾ ਵਾ, ਕਿਰਾਏ ਤੇ ਕਿੱਥੇ ਧੱਕੇ ਖਾਏਂਗੀ ਤੇ ਕੀ ਕਰੇਂਗੀ ਤੇ ਕੀ ਨਾ ਕਰੇਂਗੀ। ਤੇ ਮੇਰੀ ਗੱਲ ਸੁਣ, ਨਾਲੇ ਤੇਰਾ ਘਰ ਵਾ, ਤੇਰੀ ਸੱਸ ਮਾਂ ਵਾ, ਮੇਰੀ ਤੇ ਇਹੋ ਪੁੱਤ ਸਲਾਹ ਵਾ ਵੀ ਕੋਈ ਗੱਲ ਨਹੀਂ, ਜੇ ਤੂੰ ਮਾੜਾ ਜਿਹਾ ਲਿਫ ਜੇਗੀ ਤੇ ਕੋਈ ਕੁਛ ਨਹੀਂ ਹੋ ਚੱਲਿਆ, ਤੂੰ ਉਹਨੂੰ ਨਾ ਫੋਨ ਕਰ, ਆਪ ਕਰ ਲੈ ਜੇ ਸਾਬੀ ਨਹੀਂ ਕਰਦਾ ਤੇ। ਗਲਤੀ ਵੀ ਤੇ ਤੇਰੀ ਹੈ ਨਾ।
ਲਾਵਾਂ ਮੰਮੀ ਲਾਵਾਂ ਫਿਰ ਮੰਮੀ ਮੈਂ ਫੋਨ?
ਤੇ ਹੋਰ ਫੋਨ ਲਾ ਕੇ ਪੁੱਛ, ਆਪੇ ਵੇਖੀ ਜੇ ਤੂੰ ਫੋਨ ਕੀਤਾ ਨੇ ਆਪੇ ਮਾਵਾਂ ਨੀ ਕਦੀ ਗੁੱਸੇ ਹੁੰਦੀਆਂ ਹੁੰਦੀਆਂ, ਉਹ ਤੇਰੀ ਮਾਂ ਵਾ ਉਹ।
ਚਲ ਚੱਲ ਮੰਮੀ ਵੇਖਦੀ ਆ ਫਿਰ, ਮੈਂ ਆਪ ਹੀ ਫੋਨ ਲਾ ਲੈਂਦੀ ਆ ਨਹੀਂ ਤੇ।
ਆਹੋ ਲਾ ਕੇ ਤੈਨੂੰ ਪੁੱਛ, ਉਹਨੇ ਵੇਖਿਆ ਆਪੇ ਢਲ ਜਾਣਾ, ਉਹ ਖਰਿਆ ਉਹ ਤੇਰਾ ਫੋਨ ਡਿੱਗਦੀ ਹੋਵੇ।
ਇਹ ਵੀ ਹੋ ਸਕਦਾ ਮੰਮੀ।
ਵੇਖ ਪੁੱਤ ਅੱਗੇ ਤੁਹਾਡੇ ਚ ਨਹੁੰ ਸੱਸ ਚ ਨਹੁੰ ਨਹੀਂ ਖੁੱਬਦਾ ਹੁੰਦਾ, ਤੇ ਹੁਣ ਇਹ ਹੈ ਨਾ ਵੀ ਜੇ ਲੋਕਾਂ ਨੇ ਚੁੱਕਣਾ ਚੁੱਕਣਾ ਜਿਹੜੀ ਪੱਥਰ ਪਾੜ ਦਿੰਦੀ ਆ, ਤੇ ਤੂੰ ਹੁਣ ਇਹ ਨਾ ਫੋਨ ਕਰ ਤੇ ਰਜਾਮੰਦੀ ਨਾਲ ਜਾ- ਜੇ ਆਂਦੀ ਆ ਤੇ ਤੁਸੀਂ ਚੁੱਪ ਕਰਕੇ ਆਪਣੇ ਘਰ ਚੱਲ ਜਾਓ।
ਕੋਈ ਨੀ ਮੰਮੀ ਮੈਂ ਫੋਨ ਲਾਉਂਦੀ ਆ, ਵੇਖਦੀ ਆ ਨਾ ਭਲਾ ਅੱਗੋਂ ਮੰਮੀ ਕੀ ਬੋਲਦੇ ਆ ਤੇ ਕੀ ਕਹਿੰਦੇ ਆ।
ਕੁਛ ਨੀ ਬੋਲਣਾ, ਜੇ ਕੋਈ ਗੁੱਸੇ ਚ ਬੋਲ ਵੀ ਜਾਊਗੀ ਨਾ ਤਾਂ ਕੋਈ ਗੱਲ ਨੀ, ਤੇਰੀ ਕੋਈ ਸ਼ਾਨ ਚ ਥੋੜੀ ਫਰਕ ਪੈ ਚੱਲਿਆ ਵਾ, ਓੜਕ ਤੇਰੀ ਸੱਸ ਮਾਂ ਵਾ।
ਖਾਣੀਆਂ ਤੇ ਦੋ ਰੋਟੀਆਂ ਹੀ ਮੈਂ ਵੀ ਪਕਾ ਲਈਆਂ ਵਾ, ਖਾਣ ਨੂੰ ਹੁਣ ਜੀ ਨਹੀਂ ਕਰਦਾ। ਹੈਗੇ ਤੇ ਘਰ 'ਚ ਅਸੀਂ ਤਿੰਨ ਹੀ ਜੀ ਹਨਾ। ਮੈਂ ਵੀ ਕਿਹੜੇ ਚੰਗੇ ਕੰਮ ਕੀਤੇ ਆ, ਕਦੀ ਮੈਂ ਸੁੱਖ ਦਿਵਾਲੇ ਤੇ ਕਦੀ ਮੈਂ ਸਾਬੀ ਦਿਵਾਲੇ। ਇੱਕੋ ਇੱਕ ਮੇਰਾ ਪੁੱਤ ਵਾ, ਉਹ ਵੀ ਮੈਂ ਘਰੋਂ ਕੱਢ ਛੜਿਆ ਵਾ।
ਮੇਰੇ ਵਾਸਤੇ ਕਿਹੜੀ ਚੰਗੀ ਗੱਲ ਵਾ ਇਹ? ਕੰਮ ਕਰ ਲੈਨੀ ਆ, ਸਾਰਾ ਦਿਨ ਬੈਠੀ ਰਹਿਨੀ ਆ, ਪਹਾੜ ਜਿੱਡਾ ਦਿਨ ਵਾ ਨਾ ਉਹ ਮੁੱਕਦਾ ਵਾ। ਸੋਚਦੀ ਰਹਿਨੀ ਆ ਕੀ ਕਰਾਂ ਹੁਣ ਦੱਸ ਮੈਂ ਵੀ। ਇੱਕ ਤਾਂ ਮੇਰਾ ਜੀ ਕਰਦਾ ਵਾ ਕਿ ਨਿਆਣਿਆਂ ਨੂੰ ਫੋਨ ਲਾ ਕੇ ਤੇ ਨਿਆਣਿਆਂ ਨਾਲ ਗੱਲ ਕਰਾਂ। ਫੇਰ ਮੈਂ ਸੋਚਦੀ ਆ, ਹਾਏ ਕਸੂਰਵੰਦ ਤੇ ਮੈਂ ਆਪੇ ਹੀ ਆ, ਕਸੂਰ ਤੇ ਸਾਰਾ ਹੀ ਮੇਰਾ ਵਾ। ਜੇ ਮੈਂ ਸੁੱਖ ਨੂੰ ਬੁਰਾ ਭਲਾ ਕਹਿੰਦੀ ਹਾਂ ਤੇ ਤਾਂ ਹੀ ਸੁੱਖ ਅੱਗੇ ਬੋਲਦੀ ਸੀ, ਉਦਾਂ ਨੇ ਕਿੱਥੋਂ ਮੇਰੇ ਅੱਗੇ ਬੋਲਣਾ ਸੀ। ਸੱਚੀ ਜਿਹੜੀ ਇਹਦੀ ਭਰਜਾਈ ਆ ਨਾ, ਉਹਨੇ ਆਪਣੇ ਘਰ 'ਚ ਤੇ ਪਵਾੜੇ ਪਾਏ ਸੀ, ਆਪਣੇ ਤੇ ਉਹ ਘਰ ਦੀ ਬਣੀ ਨਾ, ਤੇ ਮੈਨੂੰ ਚੁੱਕਣਾ ਦੇ ਦੇ ਕੇ ਤੇ ਮੇਰਾ ਘਰ ਵੀ ਉਹਨੇ ਪਾੜ ਛੱਡਿਆ ਵਾ। ਤੇ ਉਹੋ ਜੀ ਮੈਂ ਸ਼ਦੈਣ ਜਿਹੜੀ ਉਹਦੀ ਚੁੱਕਣਾ ਦੇ ਮਗਰ ਲੱਗ ਗਈ। ਮੈਨੂੰ ਕੀ ਲੋੜ ਸੀ ਉਹਦੇ ਮਗਰ ਲੱਗਣ ਦੀ? ਜੇ ਮੈਂ ਉਹਦੇ ਮਗਰ ਲੱਗੀ ਤੇ ਤਾਂ ਹੀ ਮੈਂ ਆਪਣਾ ਘਰ ਹੁਣ ਪਾੜ ਲਿਆ ਵਾ ਨਾ। ਉਹ ਗੱਲ ਵੀ ਹੁਣ ਸਮਝ ਨਹੀਂ ਲੱਗਣ ਡਈ ਵੀ ਕੱਲੀ ਜਾਣੀ ਮੈਂ ਕਰਾਂ ਕੀ, ਹੁਣ ਕੰਧਾਂ ਨਾਲ ਟੱਕਰਾਂ ਮਾਰਾਂ। ਮੈਂ ਤੇ ਸਿਆਣੀ ਹਾਂ, ਉਹਨਾਂ ਦੀ ਤੇ ਮੱਤ ਹੀ ਨਿਆਣੀ, ਤੇ ਮੈਂ ਸਿਆਣੀ ਬਣੀ ਨਾ, ਤੇ ਨਿਆਣੇ ਤੇ ਅੱਗੇ ਹੀ ਨਿਆਣੇ ਹੁੰਦੇ ਆ, ਉਹਨਾਂ ਤੇ ਆਪਣੀ ਫਿਰ ਮਰਜ਼ੀ ਕਰਨੀ ਸੀ। ਹੁਣ ਕਰਾਂ ਕੀ? ਮਨ 'ਚ ਇਹ ਵੀ ਰਹਿੰਦਾ ਵੀ ਮੈਨੂੰ ਨਿਆਣੇ ਫੋਨ ਲਾਉਣ, ਪਰ ਉਹ ਵੀ ਨਹੀਂ ਮੈਨੂੰ ਹੁਣ ਫੋਨ ਲਾਉਂਦੇ। ਕਰਾਂ ਕੀ? ਏਦਾਂ ਹੀ ਤਰਲੇ ਲੈਂਦੀ ਰਹਿੰਦੀ ਆ। ਜੀ ਵੀ ਬੜਾ ਕਰਦਾ ਵਾ ਵੀ ਮੇਰੇ ਨਿਆਣੇ ਘਰ ਆਉਣ। ਸੱਚੀ ਮੈਂ ਤੇ ਬੜਾ ਹੀ ਕੰਮ ਖਰਾਬ ਕਰ ਲਿਆ ਵਾ। ਹੁਣ ਨੀ ਮੈਨੂੰ ਕੋਈ ਸਮਝ ਲੱਗਦੀ ਵੀ ਮੈਂ ਕਰਾਂ ਕੀ।
ਜਾਣ ਲੱਗ ਪਈ ਮੰਮੀ ਬੈਲ।
ਚੁੱਕੂਗੀ, ਕੋਈ ਗੱਲ ਨਹੀਂ, ਵੇਖ ਤੂੰ।
ਸੁੱਖ ਦਾ ਫੋਨ, ਸ਼ੁਕਰ ਆ ਕਿਤੇ, ਸ਼ੁਕਰ ਆ ਕਿਤੇ ਵਾਹਿਗੁਰੂ, ਮੇਰੀ ਧੀ ਦਾ ਫੋਨ ਆਇਆ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ?
ਪੁੱਤ ਹਾਲ ਚਾਲ ਕਾਦੇ ਆ, ਜਦੋਂ ਜੀ ਅਜੰਤ ਘਰ ਨਾ ਹੋਵੇ। ਤੂੰ ਸੁਣਾ ਮੈਨੂੰ ਵੀ ਤੂੰ ਠੀਕ ਠਾਕ ਵਾ, ਸਾਬੀ ਠੀਕ ਆ?
ਹਾਂਜੀ ਮੰਮੀ, ਮੈਂ ਵੀ ਠੀਕ ਹਾਂ ਤੇ ਸਾਬੀ ਵੀ ਠੀਕ ਆ।
ਪੁੱਤ ਸਾਬੀ ਕੰਮ ਤੇ ਗਿਆ ਹੋਣਾ ਆ, ਤੇ ਤੁਸੀਂ ਘਰ ਨਹੀਂ ਆਉਣਾ? ਕਿੰਨੇ ਦਿਨ ਹੀ ਹੋ ਗਿਆ ਤੁਹਾਨੂੰ ਘਰੋਂ ਗਿਆ ਨੂੰ।
ਮੰਮੀ ਜੀ, ਉਹਨੂੰ ਤੇ ਜੀ ਕਰਦਾ ਸੀ, ਆਪਣਾ ਹੀ ਘਰ ਵਾ, ਇੱਥੇ ਨਹੀਂ ਆਉਣਾ ਤੇ ਹੋਰ ਕਿੱਥੇ ਜਾਣਾ ਸੀ। ਸਾਨੂੰ ਤੇ ਇਹੀ ਵੀ ਤੁਸੀਂ ਫੋਨ ਕਰੋਗੇ ਤੇ ਫੋਨ ਕਰਕੇ ਕਹੋਗੇ ਵੀ ਆਪਣੇ ਜੀਆਂ 'ਚ ਕਾਹਦੀ ਨਾਰਾਜ਼ਗੀ ਹੁੰਦੀ। ਤੁਸੀਂ ਵੀ ਨਹੀਂ ਫੋਨ ਲਾਇਆ ਤੇ ਆਪਾਂ ਵੀ ਨਹੀਂ ਫੋਨ ਲਾਇਆ, ਤੇ ਇਦਾਂ ਹੀ ਮੰਮੀ ਬਸ ਟਾਈਮ ਪੈ ਗਿਆ।
ਪੁੱਤ ਮੇਰਾ ਜੀ ਤੇ ਕਰਦਾ ਸੀ ਫੋਨ ਲਾਉਣ ਨੂੰ, ਪਰ ਮੈਂ ਸੋਚਦੀ ਵੀ ਮੇਰੇ ਬੱਚੇ ਹੀ ਮੈਨੂੰ ਫੋਨ ਲਾਉਣ, ਤੇ ਮੇਰੀ ਸਿਹਤ ਨਾ ਕੁਝ ਢਿੱਲੀ ਹੋਈ ਆ।
ਮੰਮੀ ਜੀ, ਤੇ ਆਪਾਂ ਕਿਹੜੇ ਘਰੋਂ ਨਿਕਲ ਕੇ ਖੁਸ਼ ਵਾਂ? ਤੁਸੀਂ ਮਾੜਾ ਜਿਹਾ ਰੋਕ ਲੈਂਦੇ, ਤੁਸੀਂ ਤੇ ਰੋਕਿਆ ਹੀ ਨਹੀਂ। ਜੇ ਤੁਸੀਂ ਰੋਕਦੇ ਤੇ ਆਪਾਂ ਰੋਕ ਹੀ ਜਾਣਾ ਸੀ, ਆਪਾਂ ਕਿਹੜੇ ਏਦਾਂ ਆ ਜਾਣਾ ਸੀ। ਸਾਡਾ ਮੰਮੀ ਕਿਹੜਾ ਜੀ ਲੱਗਣ ਡਿਆ ਤੁਹਾਡੇ ਤੋਂ ਬਗੈਰ। ਉਹੀ ਕਹਿੰਦੇ ਨਾ ਕਿ ਬੰਦਾ ਨਹੀਂ ਮਾੜਾ ਹੁੰਦਾ, ਕਿਸੇ ਵੇਲੇ ਗੁੱਸੇ 'ਚ ਆਣ ਕੇ ਬੰਦੇ ਕੋ ਮਾੜਾ ਹੋ ਜਾਂਦਾ ਵਾ। ਮੈਂ ਤੇ ਮੰਮੀ ਜੀ ਪਛਤਾਉਣ ਡਈ ਆ ਇਹ ਗੱਲ ਨੂੰ। ਚਲੋ ਮੇਰੇ ਕੋਲ ਵੀ ਗਲਤੀ ਹੋ ਗਈ, ਮੈਂ ਵੀ ਜ਼ਿਆਦਾ ਹੀ ਜਿੱਦ ਫੜੀ ਸੀ, ਤੇ ਮੈਨੂੰ ਮੰਮੀ ਜੀ ਮਾਫੀ ਦੇ ਦਿਓ, ਮਾਫ ਕਰ ਦਿਓ ਮੈਨੂੰ, ਅੱਗੇ ਤੋਂ ਨਹੀਂ ਗਲਤੀ ਹੁੰਦੀ।
ਪੁੱਤ, ਤੂੰ ਮੇਰੇ ਕੋਲ ਮਾਫੀ ਨਾ ਮੰਗ, ਮਾਫੀ ਤੇ ਮੈਨੂੰ ਤੇਰੇ ਕੋਲ ਮੰਗਣੀ ਚਾਹੀਦੀ ਆ। ਮੈਂ ਤੈਨੂੰ ਕਿੰਨਾ ਵੱਧ ਘੱਟ ਬੋਲਿਆ ਵਾ। ਸਾਬੀ ਨੇ ਸੱਚ ਹੀ ਕਿਹਾ ਸੀ ਵੀ ਮੰਮੀ, ਜੇ ਸਾਡੀ ਧੀ ਹੁੰਦੀ ਇਹਦੀ ਜਗ੍ਹਾ ਤੇ ਤੇ ਫੇਰ ਵੀ ਤੁਸੀਂ ਇਦਾਂ ਕਰਦੇ? ਤੇ ਘਰ ਨੂੰ ਬੰਨ ਕੇ ਰੱਖਿਆ ਸੀ ਤੇ ਮੈਂ ਹੀ ਗਲਤ ਵਾਂ ਤੇ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਵਾ ਤੇ ਤੁਸੀਂ ਘਰ ਨੂੰ ਆ ਜਾਓ।
ਨਾ ਨਾ ਮੰਮੀ ਜੀ, ਤੁਸੀਂ ਨਾ ਮਾਫੀ ਮੰਗੋ। ਜੇ ਤੁਹਾਨੂੰ ਆ ਨਾ ਆਪਾਂ ਘਰ ਆ ਜਾਈਏ, ਮੰਮੀ ਇਹਨਾਂ ਨੇ ਮੇਰੀ ਗੱਲ ਨਹੀਂ ਮੰਨਣੀ, ਤੁਸੀਂ ਫੋਨ ਕਰਕੇ ਕਹੋ ਤੇ ਫੇਰ ਇਹਨਾਂ ਨੇ ਗੱਲ ਮੰਨਣੀ ਜੇ, ਫਿਰ ਮੈਨੂੰ ਲੈ ਕੇ ਆਉਣਾ ਘਰ ਇਹਨਾਂ ਨੇ।
ਕੋਈ ਨਹੀਂ, ਉਹ ਸ਼ਾਮਾਂ ਨੂੰ ਹੁੰਦਾ ਵਾ ਨਾ ਤੇ ਤੂੰ ਮੇਰੀ ਉਹਦੇ ਨਾਲ ਗੱਲ ਕਰਾਈ। ਉਦਾਂ ਉਹ ਠੀਕ ਠਾਕ ਆ ਨਾ ਸਾਬੀ?
ਹਾਂਜੀ ਮੰਮੀ, ਠੀਕ ਠਾਕ ਨੇ ਉਹ ਵੀ।
ਪੁੱਤ, ਮੈਨੂੰ ਤੇ ਬੜਾ ਹੀ ਪਛਤਾਵਾ ਆ, ਤੁਹਾਡੇ ਨਾਲ ਹੀ ਘਰ ਆ, ਤੁਸੀਂ ਘਰ ਆ ਜਾਓ।
ਹਾਂਜੀ ਚਲੋ ਠੀਕ ਆ ਫਿਰ, ਮੰਮੀ ਜੀ ਆਉਂਦੇ ਆ ਨਾ ਇਹ ਤੇ ਫਿਰ ਮੈਂ ਤੁਹਾਡੀ ਗੱਲ ਕਰਾਉਂਦੀ ਆ। ਹਾਂਜੀ ਠੀਕ ਜੀ ਮੰਮੀ।
ਸੁੱਖ, ਕਿਹੜੇ ਮੂੰਹ ਬੋਲੀ ਤੇਰੀ ਸੱਸ?
ਮੰਮੀ ਉਹ ਤੇ ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ ਗੱਲ ਕੀਤੀ, ਮੈਂ ਤੇ ਆਪ ਹੈਰਾਨ ਹੋ ਗਈ ਵੀ ਅੱਜ ਸੂਰਜ ਕਿੱਧਰੋਂ ਚੜ੍ਹ ਆਇਆ ਵਾ। ਉਹ ਤੇ ਮੰਮੀ ਮੇਰੇ ਕੋਲ ਮਾਫੀਆਂ ਮੰਗਣ ਡਏ ਸੀ ਵੀ ਚੱਲ ਪੁੱਤ ਮੇਰੇ ਕੋਲ ਵੀ ਗਲਤੀ ਹੋ ਗਈ ਆ, ਵੀ ਮਾਫ ਕਰ ਦੋ। ਉਹਦਾ ਮੰਮੀ ਮੈਨੂੰ ਤੇ ਸੱਚੀ ਬੜੀ ਸ਼ਰਮ ਆਉਣ ਡਈ ਸੀ ਵੀ ਮੇਰੇ ਤੋਂ ਵੱਡੇ ਆ ਹਨਾ, ਫਿਰ ਵੀ ਮੇਰੀ ਸੱਸ ਵਾ ਤੇ ਮਾਫੀ ਮੰਗਣ ਡਏ ਮੇਰੇ ਕੋਲੋਂ।
ਪੁੱਤ, ਬੰਦਾ ਨਹੀਂ ਮਾੜਾ ਹੁੰਦਾ, ਕੋਈ ਟਾਈਮ ਹੀ ਮਾੜਾ ਆ ਜਾਂਦਾ ਵਾ। ਜਦੋਂ ਮਾੜਾ ਟਾਈਮ ਆ ਜਾਂਦਾ, ਕਿਹਦਾ ਜੀ ਕਰਦਾ ਵੀ ਧੀਆਂ ਪੁੱਤ ਘਰੋਂ ਨਿਕਲ ਜਾਣ, ਹਨਾ?
ਹੋਰ ਉਹ ਕਹਿਣ ਡਏ, ਕਹਿੰਦੇ ਮੇਰਾ ਨਹੀਂ ਦਿਲ ਕਰਦਾ ਵੀ ਤੁਸੀਂ ਘਰੋਂ ਜਾਂਦੇ, ਤੇ ਮੈਂ ਕਿਹਾ ਚੱਲ ਰੋਕ ਹੀ ਲੈਂਦੇ ਮੰਮੀ ਤੁਸੀਂ। ਤੇ ਉਹ ਬੜਾ ਆਪਣੇ ਆਪ 'ਚ ਡਏ ਸੀ ਹੋਰ ਤਰ੍ਹਾਂ ਕਰਨਾ ਤੇ ਮੇਰਾ ਨਹੀਂ ਜੀ ਲੱਗਣ ਡਿਆ, ਆ ਜਾਓ ਤੁਸੀਂ।
ਚੱਲ ਪੁੱਤ, ਕੋਈ ਗੱਲ ਨਹੀਂ, ਤੁਸੀਂ ਰਜਾਮੰਦੀ ਨਾਲ ਜਾਓ। ਤੇ ਵੇਖ ਪੁੱਤ, ਜੇ ਕੋਈ ਮਾੜੀ ਚੰਗੀ ਕਹਿ ਵੀ ਲੈਂਦੀ ਤੇ ਜਰਿਆ ਕਰ। ਮੈਂ ਤੈਨੂੰ ਕੁਆਰੀ ਹੁੰਦੀ ਨੂੰ ਕਈ ਕੋ ਕਹੀ ਨਹੀਂ ਹੈ ਤੇ ਤਾਂ ਤੂੰ ਘਰ ਛੱਡ ਕੇ ਚਲ ਜਾਂਦੀ ਹਾਂ। ਏਦਾਂ ਨਹੀਂ ਕਰਨਾ ਮੁੜ ਕੇ ਵੀ ਘਰ ਛੱਡ ਕੇ ਤੇ ਤੁਰ ਪੈਣਾ। ਸਾਬੀ ਨੂੰ ਸਮਝਾ ਦੇਣਾ ਸੀ ਤੂੰ ਤੇ ਤੂੰ ਉਲਟ ਸਗੋਂ ਉਹ ਗੱਲ ਇੰਨਾ ਕਲੇਸ਼ ਪਾ ਕੇ ਤੇ ਬਹਿ ਗਈ। ਪੁੱਤ, ਸਿਆਣੇ ਬਣੀਦਾ ਹੁੰਦਾ ਵਾ।
ਨਹੀਂ ਮੰਮੀ ਹੈ ਤੇ ਸਿਆਣੀ, ਉਹੀ ਕਿਸੇ ਵੇਲੇ ਨਾ ਮੱਤ ਤੇ ਹੀ ਪੜਦਾ ਪੈ ਜਾਂਦਾ। ਚੱਲ ਜੋ ਹੋ ਗਿਆ ਸੋ ਹੋ ਗਿਆ, ਇੰਨਾ ਵਾ ਕਿ ਹੁਣ ਮੇਰੀ ਮੰਮੀ ਸੱਸ ਜਿਹੜੀ ਐ ਮਿੱਠੀ ਪਿਆਰੀ ਆ, ਜਿੱਦਾਂ ਪਹਿਲਾਂ ਹੀ ਮੈਂ ਤੇ ਆਨੀ ਆ ਵੀ ਹੁਣ ਵੀ ਐ ਮੇਰੇ ਨਾਲ ਰਵੇ ਕਿ ਉਹ ਖਿਚੜੀ ਵਾਂਗੂ ਇਕੱਠੇ ਰਹੀਏ ਆਪਾਂ।
ਰਹੂਗੀ, ਏਡੀ ਨਹੀਂ ਗੱਲ ਹੈਗੀ ਵੀ ਨਾ ਰਹੂ। ਮਾਂ ਪਿਓ ਨੂੰ ਕੋਈ ਧੀਆਂ ਪੁੱਤ ਦੁ- ਦੁੱਪਰਾਰੇ ਨਹੀਂ ਹੁੰਦੇ।
ਪਰ ਮੰਮੀ ਮੈਂ ਤਾਂ ਉਹਦਾ ਸੱਚੀ ਹੈਰਾਨ ਹੋ ਗਈ, ਮੇਰੀ ਸੱਸ ਉੱਥੇ ਇੰਨਾ ਬੋਲਣ ਡਈ ਫੋਨ ਤੇ ਇੱਕਦਮ ਹੀ ਹੁਣ ਮੈਨੂੰ ਲੱਗਦਾ ਤਾਂ ਹੀ ਸਾਬੀ ਸਾਨੂੰ ਲਿਆਏ ਵੀ ਦੋਵਾਂ ਨੂੰ ਅਹਿਸਾਸ ਹੋਏ, ਕਮੀ ਮਹਿਸੂਸ ਹੋਏ ਹੁਣ।
ਹੋਰ ਹੁਣ ਉਹਨੂੰ ਜਦੋਂ ਗਏ ਜੇ ਤਾਂ ਉਹਨੂੰ ਦਿਖਦਾ ਨਹੀਂ ਹੋਣਾ ਕੁਛ ਵੀ, ਤੇ ਫਿਰ ਤੜਫਦੀ ਹੋਣੀ ਵੀ ਮੇਰੇ ਧੀਆਂ ਪੁੱਤ ਭਾਵੇਂ ਜਿੱਦਾਂ ਮਰਜ਼ੀ ਆ, ਮਾਵਾਂ ਨੂੰ ਬੜਾ ਦੁੱਖ ਹੁੰਦਾ ਧੀਆਂ ਪੁੱਤ ਬਾਹਰ ਚਲ ਜਾਣ ਤੇ।
ਹਾਂ ਹਾਂ ਤੇ ਉਹਨਾਂ ਨੂੰ ਹੁਣ ਮੇਰੀ ਕਮੀ ਮਹਿਸੂਸ ਹੋਈ, ਮੈਨੂੰ ਮੇਰੀ ਸੱਸ ਦੀ ਹੋਈ, ਤੇ ਆਪੇ ਦੋਵਾਂ ਵਿੱਚ ਸਾਰਾ ਕੁਝ ਸਹੀ ਹੋ ਗਿਆ।
ਹਾਂ, ਚੱਲ ਹੁਣ ਮਾਵਾਂ ਧੀਆਂ ਬਣ ਕੇ ਰਿਓ।
ਚੱਲ ਮੰਮੀ ਮੈਂ ਕਰਾਂ ਤਿਆਰੀ, ਅੱਜ ਕੱਲ ਤੇ ਸਮੇਂ ਵੀ ਉਦਾਂ ਦੇ ਆ, ਥੋੜਾ ਆਪਾਂ ਟਾਈਮ ਨਾਲ ਹੀ ਚੱਲ ਜਾਂਗੇ, ਹਨੇਰਾ ਹੋਣ ਤੋਂ ਪਹਿਲਾਂ ਹੀ ਘਰ।
ਵੇਖ ਹੁਣ ਕਿੱਡੀ ਕਾਹਲੀ ਪੈ ਗਈ ਤੂੰ ਹੈਂ, ਹੁਣ ਤੂੰ ਤਾਂ ਆ ਚਲੂ ਚਲੂ ਕਰ ਲੱਗ ਪਈ ਆਂ।
ਏਦਾਂ ਹੀ ਆ ਨਾ ਫਿਰ ਮੰਮੀ, ਆਪਣਾ ਘਰ ਆਪਣਾ ਹੀ ਹੁੰਦਾ, ਭਾਵੇਂ ਜਿੱਦਾਂ ਮਰਜ਼ੀ ਮਾੜਾ ਵਾ ਚੰਗਾ ਵਾ, ਆਪਣੇ ਘਰ ਦੀ ਮੰਮੀ ਖਿੱਚ ਤੇ ਪੈਂਦੀ ਆ ਨਾ।
ਹੋਰ ਪੁੱਤ, ਮੈਂ ਤਾਂ ਆਪ ਆਨੀ ਆ ਵੀ ਤੇਰਾ ਘਰ ਵਸਿਆ ਹੀ ਰਵੇ, ਮੇਰੀ ਧੀ ਆਪਣੇ ਘਰ ਖੁਸ਼ ਰਵੇ, ਰਾਜੀ ਰਵੇ, ਵਸਦੀ ਰਸਦੀ ਰਵੇ।
ਨਾਲੇ ਮੰਮੀ ਹੁਣ ਤੇ ਸਾਡੇ ਵਿੱਚ ਸਾਰਾ ਕੁਝ ਸਹੀ ਹੋ ਗਿਆ, ਹੁਣ ਤੇ ਮੇਰੀ ਸੱਸ ਆਪ ਸੱਦਣ ਡਈ ਆ ਵੀ ਆਜੋ ਆਜੋ ਘਰ।
ਮੈਂ ਤਾਂ ਆਪ ਪਰਮਾਤਮਾ ਗੜੀ ਇਹੋ ਹੱਥ ਜੋੜਦੀ, ਪਰਮਾਤਮਾ ਇਹ ਆਪਣੇ ਘਰ ਵਸਣ ਰਸਣ ਤੇ ਸਭ ਕੁਝ ਠੀਕ ਹੀ ਰਵੇ। ਜੇ ਤੁਸੀਂ ਖੁਸ਼ ਤੇ ਮੈਂ ਵੀ ਖੁਸ਼ ਹਾਂ।
ਸਹੀ ਗੱਲ ਆ ਮੰਮੀ, ਏਦਾਂ ਹੀ ਆ ਨਾ ਫਿਰ।
ਹੋਰ ਹੋਰ ਮੇਰੀਆਂ ਧੀ ਘਰ ਜਾਊਗੀ ਤੇ ਮੈਨੂੰ ਵੀ ਠੰਡ ਰਹੂਗੀ ਵੀ ਆਪਣੇ ਘਰ ਵਸਣ ਰਸਣ ਡਈ।
ਸੁੱਖ, ਬੜੀ ਖੁਸ਼ ਹੋ ਆਵਾਜ਼ਾਂ ਮਾਰਨੀ ਆ, ਕੀ ਗੱਲ ਸੀ?
ਭਾਬੀ ਜੀ, ਮੈਨੂੰ ਨਾ ਬੈਗ ਦਿਓ ਹਾਂ, ਮੈਂ ਆਪਣੇ ਬੈਗ ਵਿੱਚ ਕੱਪੜੇ ਪਾਉਣੇ ਆ।
ਬੈਗ ਦੀ ਤੇ ਕੋਈ ਗੱਲ ਨਹੀਂ, ਪਰ ਮੇਰੀ ਗੱਲ ਸੁਣ।
ਹਾਂਜੀ।
ਤੁਸੀਂ ਇਹ ਸੱਚੀ ਫੈਸਲਾ ਲੈ ਲਿਆ? ਇੱਕ ਮੇਰੀ ਗੱਲ ਆਪਣੇ ਨਾ ਦਿਮਾਗ 'ਚ ਬਿਠਾ। ਮੈਂ ਕਿਹਾ ਚੱਲ ਮੰਮੀ ਗੱਲ ਕਰਨ ਡਏ ਆ ਤੇ ਮੈਂ ਕੀ ਬੋਲਣਾ ਵਿੱਚ, ਇਹ ਗੱਲ ਨਹੀਂ ਠੀਕ ਨਾ। ਤੂੰ ਚਾਚਿਆਂ ਤਾਇਆਂ ਦੀ ਗੱਲ ਮਨ 'ਚ ਲਿਆਈ। ਆਪਾਂ ਚਾਚਿਆਂ ਤਾਇਆਂ ਨੂੰ ਕੀ ਆਖਣਾ? ਆਪਣਾ ਘਰ ਆਪਣਾ ਹੀ ਹੁੰਦਾ, ਆਪਾਂ ਆਪਣਾ ਵੇਖਣਾ। ਇਹ ਤੇਰਾ ਪੇਕਿਆਂ ਦਾ ਘਰ ਕੋਈ ਬੇਗਾਨਾ ਵਾ? ਕਿਤੇ ਨਹੀਂ ਕਿਰਾਏ ਤੇ ਜਾਣਾ ਤੇ ਨਾ ਮੈਨੂੰ ਇਹ ਚੰਗਾ ਲੱਗਦਾ ਵਾ।
ਉਹ ਭਾਬੀ ਜੀ, ਮੈਂ ਕਿਰਾਏ ਤੇ ਨਹੀਂ ਚੱਲੀ, ਮੈਂ ਆਪਣੇ ਘਰ ਹੀ ਚੱਲੀ ਆ, ਆਪਣੇ ਸਹੁਰੇ ਘਰ ਹੀ ਚੱਲੀ ਆ। ਮੈਂ ਨਾ ਮੰਮੀ ਨੂੰ ਫੋਨ ਲਾਇਆ ਸੀ ਤੇ ਮੰਮੀ ਬੜੇ ਖੁਸ਼ ਹੋਏ, ਓਦਾਂ ਸਾਰਾ ਕੁਝ ਸਹੀ ਤੇ ਕਹਿੰਦੇ ਆ ਜਾਓ।
ਅੱਛਾ। ਚੱਲ ਤਾਂ ਤੇ ਵਧੀਆ ਵਾ। ਤੇ ਸਭ ਵੀ ਇੰਨਾ ਗੁੱਸੇ 'ਚ ਹੀ?
ਸਾਬੀ ਨੂੰ ਵੀ ਮੈਂ ਫੋਨ ਲਾਇਆ, ਸਾਬੀ ਵੀ ਬੜੇ ਖੁਸ਼ ਹੋ ਗਏ, ਕਹਿੰਦੇ ਚੱਲ ਚੱਲੀਏ। ਤੇ ਮੈਂ ਕਿਹਾ ਫਿਰ ਜਾਣਾ ਤੇ ਹੈਗਾ, ਕਵੇਲਾ ਕਿਉਂ ਕਰਨਾ, ਚੱਲ ਮੈਂ ਪੈਕਿੰਗ ਕਰ ਲੈਂਦੀ ਆ ਤੇ ਆਉਂਦੇ ਆ ਤੇ ਫਿਰ ਤੁਰ ਜਾਂਦੇ ਆ।
ਸੁੱਖ, ਜਾਣ ਵਾਲੀ ਗੱਲ ਤੇ ਨਾ ਚੱਲ ਖੁਸ਼ੀ ਵਾਲੀ ਆ, ਧੀਆਂ ਆਪਣੇ ਘਰੇ ਹੀ ਚੰਗੀਆਂ ਲੱਗਦੀਆਂ, ਪਰ ਸੁੱਖ ਤੇਰੇ ਨਾਲ ਰੌਣਕ ਬੜੀ ਸੀ, ਤੇਰਾ ਭਤੀ ਤੇ ਭਤੀਆ ਤੇਰੇ ਹੱਥ 'ਚ ਗਿੱਝ ਗਏ ਸੀ।
ਹਾਂ।
ਮੈਨੂੰ ਤੇ ਪਰਵਾਹ ਹੀ ਨਹੀਂ ਉਹਨਾਂ ਦੀ। ਤੁਸੀਂ ਲਾਗੇ ਬੈਠੀਆਂ ਹੁੰਦੀਆਂ ਮਾਵਾਂ ਧੀਆਂ, ਆਪਾਂ ਦੋਵੇਂ ਰਲ ਮਿਲ ਕੇ ਹੱਸਦੀਆਂ ਖੇਡਦੀਆਂ ਕੰਮ ਕਰਦੀਆਂ ਸੀ। ਸੱਚੀ ਚਲੋ ਘਰ ਵੀ ਜਾਣਾ ਜ਼ਰੂਰੀ, ਪਰ ਮੈਨੂੰ ਟੈਨਸ਼ਨ ਪੈ ਗਈ, ਬੜੀ ਰੌਣਕ ਸੀ, ਤੇਰੇ ਬਿਨਾਂ ਜੀ ਨਹੀਂ ਲੱਗਣਾ।
ਲੈ ਭਾਬੀ ਜੀ, ਨਿਆਣੇ ਹੈਗੇ ਤੇ ਸਹੀ ਆ ਰੌਣਕ ਵਾਲੇ, ਹੋਰ ਉਹਨਾਂ ਨੇ ਥੋੜਾ ਟਾਈਮ ਰੇੜਨ ਡੈ ਪੈਣਾ, ਤੁਰਨ ਡੈ ਪੈਣਾ ਤੇ ਆਪੇ ਘਰ ਭਰ ਜਾਣਾ, ਆਪੇ ਰੌਣਕ ਹੋ ਜਾਣੀ ਆ।
ਉਹ ਤੇ ਗੱਲ ਸਾਰੀ ਠੀਕ ਆ, ਪਰ ਸੁੱਖ ਭਾਵੇਂ ਉਹ ਜੋ ਮਰਜ਼ੀ ਸੋਚਣ, ਪਰ ਮੈਨੂੰ ਨਾ ਬਲਜੀਤ ਦੀਦੀ ਦਾ ਵੀ ਆਉਂਦਾ ਵਾ, ਹੈ ਤੇ ਘਰ ਦਾ ਮੈਂਬਰ ਹੀ ਸੀ ਨਾ। ਕਿੰਨੀ ਰੌਣਕ ਹੁੰਦੀ ਸਿਆਣਿਆਂ ਦੇ ਨਾਲ, ਬੱਚਿਆਂ ਦੀ ਆਪਣੇ ਥਾਂ ਰੌਣਕ, ਸਿਆਣਿਆਂ ਦੀ ਆਪਣੇ ਥਾਂ ਰੌਣਕ।
ਹਾਂਜੀ, ਇਹ ਤੇ ਹੈ।
ਜਿਹੜੀ ਗਲਤੀ ਦੀਦੀ ਨੇ ਕੀਤੀ ਆ ਉਹ ਮਾਫ ਕਰਨ ਵਾਲੀ ਤੇ ਹੈ ਨਹੀਂ, ਪਰ ਯਾਰ ਭਾਜੀ ਦਾ ਕੀ ਕਸੂਰ ਆ? ਵੇਖਿਆ ਤੂੰ ਵੀਰ ਜੀ ਨੂੰ ਕਿੱਦਾਂ ਵਿਚਾਰੇ ਤੁਰੇ ਫਿਰਦੇ ਡਾਵਾਂ ਡੋਲ ਹਨਾ।
ਸਹੀ ਗੱਲ।
ਆਪਣਾ ਪਰਿਵਾਰ ਜਦੋਂ ਬਣਿਆ ਹੋਵੇ, ਬੱਚੇ ਹੋਏ ਹੋਣ ਹਨਾ, ਉਹ ਚੀਜ਼ ਹੋਰ ਹੁੰਦੀ ਆ। ਜਦੋਂ ਵਿਆਹ ਨਾ ਹੋਇਆ ਹੋਵੇ ਉਦੋਂ ਮਾਂ ਪਿਓ ਨਾਲ ਬੜੇ ਖੁਸ਼ ਰਹੀਦਾ, ਪਰ ਦੀਦੀ ਜਦੋਂ ਉਹਨਾਂ ਦੇ ਮੂੰਹ ਵੱਲ ਵੇਹਨੇ ਆ ਨਾ, ਸੱਚੀ ਬੜਾ ਹੀ ਹੋਰ ਤਰ੍ਹਾਂ ਹੁੰਦਾ ਵਾ।
ਹੋਰ ਹੁੰਦੀ। ਰਹੀਦਾ। ਸਹੀ ਗੱਲ ਆ ਭਾਬੀ ਜੀ, ਮੈਨੂੰ ਤੇ ਆਪ ਹੁੰਦਾ ਵੀ ਵਿਚਾਰੇ ਵੀਰ ਨੂੰ ਤੇ ਮੁੰਡੇ ਨੂੰ ਬਿਨਾਂ ਵਜ੍ਹਾ ਦੀ ਸਜ਼ਾ ਮਿਲਣ ਡਈ, ਉਹਨਾਂ ਦਾ ਤਾਂ ਵਿਚਾਰਿਆਂ ਦਾ ਤਾਂ ਕਸੂਰ ਵੀ ਕੋਈ ਨਹੀਂ।
ਕਸੂਰ ਹੀ ਕੋਈ ਨਹੀਂ ਹੈ, ਭਾਵੇਂ ਉਹ ਜੇਲ੍ਹ 'ਚ ਹੀ ਬੈਠੀ ਆ, ਪਰ ਮੈਨੂੰ ਬਲਜੀਤ ਦੀਦੀ ਦਾ ਬੜਾ ਦੁੱਖ ਲੱਗਦਾ। ਉਹਦਾ ਇੰਨਾ ਦੁੱਖ ਨਹੀਂ ਲੱਗਦਾ ਜਿੰਨਾ ਮੈਨੂੰ ਇਹਨਾਂ ਪਿਓ ਪੁੱਤਾਂ ਦਾ ਲੱਗਦਾ। ਭਾਜੀ ਵੱਲ ਵੇਖ ਵੇਖ ਹੋਰ ਤਰ੍ਹਾਂ ਹੁੰਦਾ ਹਨਾ, ਆਪਣੀ ਫੈਮਿਲੀ ਨਾਲ ਬੰਦਾ ਖੁਸ਼ ਰਹਿੰਦਾ ਵਾ।
ਖੁਸ਼ ਰਹਿੰਦਾ ਹੈ ਤੇ ਸਹੀ, ਇਦਾਂ ਹੀ ਆ ਟਾਈਮ ਪਾਸ।
ਸਾਨੂੰ ਮਹਿਸੂਸ ਨਹੀਂ ਹੋਣ ਦਿੰਦੇ, ਪਰ ਜਿਹੜਾ ਉਹਨਾਂ ਦਾ ਫੇਸ ਤੋਂ ਜਿਹੜਾ ਉਹਨਾਂ ਦਾ ਦੁੱਖ ਦਰਦ ਝਲਕਦਾ ਨਾ, ਉਹ ਵੱਖਰਾ ਹੀ ਹੈ।
ਸਹੀ ਗੱਲ ਆ ਭਾਬੀ ਜੀ, ਹੁਣ ਜਾਂ ਆਪਣੀ ਜਨਾਨੀ ਨੂੰ ਬੰਦੇ ਨੇ ਆਵਾਜ਼ ਕਰਨਾ, ਮਾਜ ਮੰਨੀ ਹੁਕਮ ਚਲਾਉਣਾ, ਜਾਂ ਮੈਨੂੰ ਰੋਟੀ ਲਿਆ, ਪਾਣੀ ਲਿਆ ਕੇ ਦੇ।
ਬਿਲਕੁਲ।
ਹੁਣ ਉਹ ਤੁਹਾਡੇ ਤੋਂ ਥੋੜੀ ਚਲਾ ਸਕਦੇ, ਜਾਂ ਮਾਂ ਨੂੰ ਕਹਿ ਲੈਣਗੇ ਵੱਧ ਤੋਂ ਵੱਧ। ਤੇ
ਮੈਂ ਕਹਿੰਨੀ ਆ ਹਜੇ ਮੌਕਾ ਨਹੀਂ ਦਈਦਾ, ਟਾਈਮ ਟੂ ਟਾਈਮ ਰੋਟੀ, ਪਰ ਫੇਰ ਵੀ ਜੇ ਰੋਟੀ ਫੜਾ ਵੀ ਦਿੱਤੀ ਆ ਤੇ ਉਹਨਾਂ ਨੇ ਥਾਲੀ ਰੱਖਣੀ, ਚੌਂਕੇ ਚ ਆਪ ਆ ਜਾਣਾ। ਤੇ ਚੱਲ ਆਪਣੀ ਜਨਾਨੀ ਹੁੰਦੀ, ਪਰਵਾਹ ਤੇ ਨਹੀਂ, ਬੈੱਡ ਤੇ ਛੱਡੀ ਤੇ ਬੈੱਡ ਤੇ ਛੱਡ ਕੇ ਚੱਲ ਗਏ।
ਰੋਟੀ, ਸਹੀ ਗੱਲ ਜੀ, ਇਦਾਂ ਹੀ ਹੁੰਦਾ ਭਾਬੀ ਜੀ।
ਹਾਂ।
ਕੀ ਕਰ ਲੈਣਾ ਹੁਣ, ਭਾਬੀ ਦਾ ਵੀ ਜਾਣ ਕੇ ਦਿਮਾਗ ਹਿੱਲ ਗਿਆ ਕਿ ਖਰਾਬ ਹੋਣ ਵਾਲੀ ਗੱਲ, ਉਹਨਾਂ ਦੀ ਵੀ ਮੱਤ ਤੇ ਪੜਦਾ ਹੀ ਪੈ ਗਿਆ।
ਸੁੱਖ, ਭਾਜੀ ਵੀ ਸਿਆਣੇ ਨੇ, ਚਲੋ ਉਹ ਵੀ ਸਮਝਦੇ ਨੇ ਜੋ ਵੀ ਦੁੱਖ ਪਿਆ ਹਨਾ।
ਹਾਂਜੀ ਭਾਬੀ ਜੀ। ਹਾਂਜੀ।
ਇਨਸਾਨਾਂ ਨਾਲ ਹੀ ਹੁੰਦੇ ਆ ਦੁੱਖ ਸੁੱਖ।
ਹਾਂ।
ਤੇ ਦੀਦੀ ਨੇ ਵੀ ਜੋ ਕੀਤਾ, ਮੈਨੂੰ ਦੀਦੀ ਦਾ ਵੀ ਏਡਾ ਕੋਈ ਨਹੀਂ ਹੈਗਾ, ਪਰ ਮੈਨੂੰ ਨਾ ਮੁੰਡੇ ਦਾ ਬੜਾ ਦੁੱਖ ਮਾਰਦਾ ਵਾ।
ਹਾਂਜੀ, ਸਹੀ ਗੱਲ ਆ, ਮੈਂ ਵੀ ਉੱਧਰ ਹੀ ਸੋਚਦੀ ਵੀ ਮੁੰਡੇ ਵਿਚਾਰੇ ਦਾ ਨਾ, ਮੈਨੂੰ ਵੀ ਸੋਚ ਸੋਚ ਕੇ ਨਾ ਉਹਦੀ ਜ਼ਿਆਦਾ ਟੈਨਸ਼ਨ ਹੁੰਦੀ ਆ।
ਤੇ ਮੈਂ ਨਾ ਇੱਕ ਤੇਰੇ ਕੋਲ ਰਾਇ ਲੈਣੀ ਆ ਤੇ ਤੂੰ ਮੈਨੂੰ ਇਹਦੇ ਵਿੱਚ ਮੇਰਾ ਸਾਥ ਦੇਵੇਂਗੀ?
ਬਹੁ ਭਾਬੀ ਜੀ, ਦੱਸੋ ਕੀ ਕਹਿਣਾ ਜੇ, ਕਾਹਦੀ ਰਾਏ ਲੈਣੀ ਤੁਸੀਂ?
ਮੈਂ ਰਾਇ ਇਹ ਲੈਣੀ ਆ ਕਿ ਜੇ ਦੀਦੀ ਨੂੰ ਆਪਾਂ ਜੇਲ੍ਹ ਚੋਂ ਕਢਾ ਲਿਆਈਏ ਤੇ ਬੱਚੇ ਦੀ ਖਾਤਰ।
ਹਾਂਜੀ। ਵੇਖ ਲਓ ਭਾਬੀ ਜੀ, ਜਿੱਦਾਂ ਤੁਸੀਂ ਕਹਿੰਦੇ ਜੇ।
ਸੁੱਖ, ਮੈਂ ਸਲਾਹ ਤੁਹਾਡੀ, ਮੈਂ ਤੇਰੇ ਨਾਲ ਹੀ ਤਾਂ ਹੀ ਗੱਲ ਕੀਤੀ ਆ ਵੀ ਵੇਖ, ਆਂਦੇ ਸਿਆਣੇ ਹੁੰਦੇ ਆ ਵੀ ਮਾਰਨ ਵਾਲੇ ਨੂੰ ਬਚਾਉਣ ਵਾਲਾ ਵੱਡਾ ਹੁੰਦਾ।
ਹਾਂ, ਇਹ ਤੇ ਬਿਲਕੁਲ ਗੱਲ ਤੁਹਾਡੀ ਬਿਲਕੁਲ ਸਹੀ ਹੈ।
ਹੈਂ। ਤੇ ਬਾਕੀ ਹੁਣ ਤੱਕ ਦੀਦੀ ਨੂੰ ਸਮਝ ਤੇ ਆਈ ਗਈ ਹੋਣੀ ਆ।
ਵੀ ਹਾਂਜੀ।
ਕੱਲਾ ਬੰਦਾ ਰਹਿ ਕੇ।
ਰਹਿ ਕੇ ਅਕਲ ਤੇ ਆਉਂਦੀ ਆ, ਆਪਣੇ ਪੁੱਤ ਨਾਲ ਉਦਣ ਦੀ ਗੱਲ ਨਹੀਂ ਹੋਈ, ਆਪਣੇ ਬੰਦੇ ਨੂੰ ਨਹੀਂ ਵੇਖਿਆ, ਆਪਣੇ ਜੀਆਂ 'ਚ ਨਹੀਂ ਆ, ਤੇ ਅਕਲ ਤੇ ਆਉਣੀ ਆ।
ਆਹੋ ਆਉਣੀ। ਤੇ ਮੈਨੂੰ ਦੱਸ ਤੂੰ ਵੀ ਆਪਾਂ।
ਇਹ ਤੁਸੀਂ ਭਾਬੀ ਜੀ ਆਪਣਾ ਵੇਖੋ, ਕਿਉਂਕਿ ਮੈਂ ਇਹ ਗੱਲ 'ਚ ਨਹੀਂ ਆ ਸਕਦੀ। ਤੁਸੀਂ ਵੱਡੇ ਵੀਰ ਨਾਲ ਤੇ ਮੰਮੀ ਨਾਲ ਸਲਾਹ ਕਰ ਲਓ ਵੀ ਉਹ ਕੀ ਕਹਿੰਦੇ ਆ।
ਨਾ ਨਾ ਸੁੱਖ, ਵੀਰ ਜੀ ਨਾਲ ਤੇ ਗੱਲ ਨਹੀਂ ਕਰਨੀ, ਉਹ ਤੇ ਤੈਨੂੰ ਪਤਾ ਮੰਨਣਾ ਹੀ ਨਹੀਂ, ਕਿਸੇ ਹਾਲਤ ਤੇ ਨਹੀਂ ਉਹਨਾਂ ਨੇ ਮੰਨਣਾ।
ਹਾਂ। ਹੂੰ।
ਚੱਲ ਜੇ ਤੂੰ ਆਨੀ ਆ ਤੇ ਮੈਂ ਮੰਮੀ ਨਾਲ ਰਾਇ ਕਰ ਲੈਨੀ ਆ, ਪਰ ਜੇ ਆਪਾਂ ਕਿਸੇ ਨੂੰ ਦੱਸੀਏ ਹੀ ਨਾ ਤੇ ਆਪਾਂ ਦੋਵੇਂ ਜਣੇ ਜਾ ਕੇ ਦੀਦੀ ਨੂੰ ਜੇਲ੍ਹ ਚੋਂ ਕਢਾ ਲਿਆਈਏ।
ਆਹ ਤੇ ਹੋ ਗਿਆ ਸਹੀ ਸਲਾਮਤ, ਇਹਨੂੰ ਮਾੜਾ ਜਿਹਾ ਗੁੱਡ ਜੀ ਹੁਣ ਇੱਥੇ ਅੱਜ ਬੀਜ ਦਈਏ ਕੋ, ਫੇਰ ਹੀ ਕੰਮ ਸੂਤਰ ਹੋਣਾ ਵਾ। ਦਿਨ ਲੰਘਦੇ ਜਾਂਦੇ ਆ, ਤਾਂ ਤੇ ਬਣ ਗਿਆ। ਮਨੀ ਨੂੰ ਕਰਦਾ ਹੁਣ ਕਿਉਂ ਲੱਗਾ ਬੀਜ ਲਈ ਜਾਵੇ, ਫੇਰ ਕੰਮ ਔਖਾ ਹੋ ਜਾਂਦਾ। ਲੈ, ਅਮਰਤ ਦੇ ਹੋਸਟਲ 'ਚ ਫੋਨ ਆ ਗਿਆ। ਹੈਲੋ।
ਹੈਲੋ।
ਹਾਂ ਪੁੱਤ, ਕੀ ਹਾਲ ਆ?
ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਠਾਕ?
ਹਾਂਜੀ, ਮੈਂ ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ ਵਧੀਆ ਪੁੱਤ, ਹੋਰ ਕੀ ਕਰਨ ਡਿਆ ਕਰਨ?
ਕੁਛ ਨਹੀਂ, ਪੜ੍ਹ ਕੇ ਵਿਹਲਾ ਹੋਇਆ ਸੀ।
ਅੱਛਾ ਅੱਛਾ, ਹੋਰ ਰੋਟੀ ਪਾਣੀ ਖਾ ਲਿਆ ਵਾ?
ਹੋਰ? ਹਾਂਜੀ, ਖਾ ਲਿਆ, ਤੁਸੀਂ ਖਾ ਲਿਆ ਜੀ?
ਹਾਂ ਪੁੱਤ, ਰੋਟੀ ਪਾਣੀ ਖਾ ਲਿਆ ਵਾ। ਮੈਂ ਡਿਆ ਸੀ ਸਬਜ਼ੀ ਬੀਜਣ ਲੱਗੇ ਸੀ, ਥਾਂ ਥੋਂ ਗੋੜ ਘਟਿਆ ਹੈਂ।
ਮੰਮਾ ਕੀ ਕਰਨ ਡੇ ਆ? ਮੰਮਾ ਕੀ ਕਰਨ ਡੇ ਆ?
ਮੰਮਾ ਪੁੱਤ ਕੁਛ ਨਹੀਂ, ਉਹਨਾਂ ਲੰਗਰ ਚ ਗਏ ਆ, ਹੋਲੀਆਂ ਦਾ ਲੰਗਰ ਲੱਗਾ ਨਾ।
ਮੈਂ ਤੁਹਾਨੂੰ ਅੱਗੇ ਵੀ ਦੋ ਤਿੰਨ ਵਾਰੀ ਕਿਹਾ ਸੀ, ਤੁਸੀਂ ਮੇਰੀ ਮੰਮਾ ਨਾਲ ਗੱਲ ਹੀ ਨਹੀਂ ਕਰਾਈ।
ਉਹ ਪੁੱਤ, ਜਦੋਂ ਤੇਰੀ ਮੰਮਾ ਘਰ ਆਉਂਦੇ ਉਦੋਂ ਨੂੰ ਮੈਂ ਕਿਸੇ ਪਾਸੇ ਨਿਕਲ ਜਾਂਦਾ ਵਾ, ਏਦਾਂ ਦਿਮਾਗ ਚੋਂ ਨਿਕਲ ਗਿਆ ਸੀ।
ਅੱਛਾ।
ਹਾਂ।
ਹੋਰ ਬਾਕੀ ਕਿੱਦਾਂ, ਠੀਕ ਠਾਕ?
ਹਾਂ, ਸਾਰੇ ਠੀਕ ਠਾਕ ਵਾ।
ਅੱਛਾ।
ਹਾਂ, ਤੇ ਤੂੰ ਆ ਲੈ ਆਪਣੀ ਭੂਆ ਨਾਲ ਗੱਲ ਕਰ, ਭੂਈ ਤੇਰੀ ਆਈ ਆ।
ਕਰਾ ਦਿਓ ਜੀ।
ਹਾਂ,
ਹੈਲੋ,
ਹੈਲੋ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ?
ਹਾਂ ਵਧੀਆ, ਕੀ ਕਰਨ ਡਿਆ ਸੀ?
ਕੁਛ ਨੀ, ਮੈਂ ਪੜ੍ਹ ਕੇ ਹਟਿਆ ਸੀ, ਮੈਂ ਫੋਨ ਲਾ ਲਿਆ ਘਰੇ।
ਅੱਛਾ, ਤੇ ਰੋਟੀ ਪਾਣੀ ਰੱਜ ਕੇ ਖਾਇਆ ਕਰ ਚੰਗਾ।
ਹਾਂਜੀ ਹਾਂਜੀ।
ਆਹੋ, ਪੜ੍ਹਾਈ ਵੱਲ ਵੀ ਧਿਆਨ ਦੀ ਤੇ ਰੋਟੀ ਪਾਣੀ ਵੱਲ ਵੀ ਦੇਈ।
ਠੀਕ ਹੈ ਜੀ, ਤੁਸੀਂ ਸੁਣਾਓ ਹੋਰ ਕੀ ਕਰਦੇ?
ਹਾਂ, ਕੁਛ ਨੀ, ਮੈਂ ਬਸ ਇੱਥੇ ਆਈ ਸੀ ਵੀਰ ਹੁਣਾਂ ਕੋ, ਦੋ ਚਾਰ ਦਿਨ ਹੋ ਗਏ ਸੀ। ਚੱਲ ਜਾਣਾ ਬਸ ਅੱਜ ਸ਼ਾਮਾਂ ਨੂੰ।
ਅੱਛਾ। ਤੁਸੀਂ ਨੀ ਮੰਮਾ ਨਾਲ ਗਏ?
ਨਹੀਂ ਫਿਰ ਭਾਬੀ ਕੱਲੀ ਚਲ ਗਈ ਸੀ, ਇੱਥੇ ਲੰਗਰ ਸੀ ਨਾ ਤੇ ਉੱਥੇ ਲੰਗਰ ਤੇ ਗਈ, ਮੈਂ ਗਈ ਨੀ ਫਿਰ। ਮੈਨੂੰ ਘਰੇ ਲਿਆਤੇ ਸੀ ਪਕੌੜੇ ਇਹਨਾਂ ਨੇ।
ਠੀਕ ਹੈ, ਜਦੋਂ ਆਓਗੇ ਮੇਰੀ ਗੱਲ ਕਰਾਇਓ ਮੰਮਾ ਨਾਲ।
ਹਾਂ ਕੋਈ ਨੀ ਪੁੱਤ, ਸ਼ਾਮਾਂ ਨੂੰ ਆਉਂਦੀ ਹੈ ਨਾ ਮੰਮੀ ਤੇ ਸੇਵਾ ਸੁਵਾ ਕਰਨੀ, ਟਾਈਮ ਲੱਗ ਜਾਣਾ। ਕੋਈ ਨੀ, ਮੈਂ ਸ਼ਾਮਾਂ ਨੂੰ ਕਰਾਉਣੀ ਤੇਰੀ ਗੱਲ।
ਠੀਕ ਹੈ ਜੀ।
ਠੀਕ ਆ, ਚੰਗਾ ਪੁੱਤ।
ਓਕੇ।
ਸੁੱਖ ਚੰਗਾ ਹੋ ਗਿਆ ਤੂੰ ਆ ਗਈ ਤੇ ਤੇਰੇ ਨਾਲ ਮੈਂ ਗੱਲ ਹੀ ਲਾ ਲਿਆ ਉਹਨੂੰ, ਨਹੀਂ ਤੇ ਉਹਦੇ ਬਾਰ-ਬਾਰ ਇੱਕੋ ਗੱਲ ਕਰੀ ਜਾਣਾ ਕਿ ਮੇਰੀ ਮੰਮਾ ਨਾਲ ਗੱਲ ਕਰਾਓ, ਮੰਮਾ ਨਾਲ ਗੱਲ ਕਰਾਓ।
ਵੀਰ ਚੱਲ ਹੁਣ ਤੇ ਮੈਂ ਗੱਲ ਕਰ ਲਈ, ਗੱਲ ਸਾਂਭ ਲਈ, ਪਰ ਉਹ ਨਿਆਣੇ ਕੋਲੋਂ ਕਿੰਨੇ ਕੁ ਦਿਨ ਤੁਸੀਂ ਝੂਠ ਬੋਲਣਾ ਵਾ, ਕਿੰਨੇ ਕੁ ਦਿਨ ਉਹਨੂੰ ਝੂਠ ਬੋਲੀ ਜਾਣਾ ਕਿ ਤੇਰੀ ਮਾਂ ਇੱਥੇ ਗਈ, ਇੱਥੇ ਗਈ। ਅਕਸਰ ਉਹਨੂੰ ਪਤਾ ਤੇ ਲੱਗਣਾ ਹੀ ਆ ਨਾ।
ਉਹ ਤੇ ਗੱਲ ਤੇਰੀ ਠੀਕ ਹੈ, ਪਰ ਕਰਾਂ ਕੀ, ਮੈਨੂੰ ਤੇ ਆਪ ਨਹੀਂ ਕੋਈ ਸਮਝ ਆਉਂਦੀ।
ਪਰ ਮੇਰੀ ਤੇ ਫਿਰ ਵੀਰ ਤੈਨੂੰ ਇਹੀ ਸਲਾਹ ਵਾ, ਜਿਹੜੀ ਗੁਰਮੀਤ ਭਾਬੀ ਤੇ ਮਣੀ ਵੀਰ ਆਖਣ ਡਿਆ ਉਹ ਗੱਲ ਮੰਨ ਲਾ। ਉਹ ਕਹਿੰਦੇ ਛਡਾ ਲਿਆਉਂਦੇ ਜੇਲ੍ਹ ਚੋਂ।
ਉਹ ਗੱਲ ਪਤਾ ਕੀ ਆ, ਜੇ ਤੇ ਬੰਦੇ ਨੇ ਗਲਤੀ ਕੀਤੀ ਨਾ ਮਾਫ ਕੀਤਾ ਹੀ ਜਾਂਦੀ ਆ, ਪਰ ਉਹਨੇ ਗੁਨਾਹ ਕੀਤਾ ਵਾ ਉਹ ਵੀ ਏਡਾ ਵੱਡਾ ਜਿਹੜਾ ਬਖਸ਼ਣ ਯੋਗ ਹੀ ਨਹੀਂਗਾ।
ਚੱਲ ਉਹ ਤੁਸੀਂ ਆਪਣੀ ਜਨਾਨੀ ਉਹਨੂੰ ਭਾਵੇਂ ਏਦਾਂ ਕਹੀ ਜਾਓ, ਪਰ ਇੱਕ ਮਾਂ ਨੂੰ ਮਾਫ ਕਰ ਦਿਓ, ਉਹ ਇੱਕ ਬੱਚੇ ਦੀ ਮਾਂ ਵਾ।
ਉਹ ਸਾਰੇ ਪਿੰਡ 'ਚ ਮੇਰੀ ਥੂ ਥੂ ਕਰਾਤੀ ਉਹਨੇ, ਕਿਤੇ ਮੈਂ ਪਿੰਡ 'ਚ ਮੂੰਹ ਦੇਣ ਜੋਗਾ ਨਹੀਂ ਹੈਗਾ।
ਜੇ ਤੁਸੀਂ ਨੀ ਮੂੰਹ ਦੇਣ ਜੋਗੇ ਤੇ ਕੱਲ ਨੂੰ ਅਮਰਤ ਦੀ ਪੜ੍ਹਾਈ ਲਾ ਲਓ, ਉਹ ਤਾਂ ਖਤਮ ਹੋ ਜਾਣੀ ਹਨਾ ਵੀ, ਤੇ ਉਹਨੇ ਇੱਥੇ ਹੀ ਆਉਣਾ, ਪਿੰਡ 'ਚ ਇਸੇ 'ਚ ਹੀ ਆਉਣਾ। ਨਿਆਣੇ ਨੂੰ ਨਾ ਮਿਹਣੇ ਵੱਜਣਗੇ, ਤੇਰੀ ਮਾਂ ਏਦਾਂ ਕਰਦੀ ਰਹੀ, ਤੇਰੀ ਮਾਂ ਜੇਲੇ ਆ ਫਲਾਣ ਤੇ, ਤੇ ਉਹ ਵਿਚਾਰਾ ਕਿੱਦਾਂ ਸਹਾਰੂਗਾ।
ਉਹ ਮੈਨੂੰ ਪੁੱਤ ਦਾ ਹੀ ਮੋਹ ਮਾਰੀ ਜਾਂਦਾ ਨਾ, ਗੱਲ ਤੇ ਹੋਰ ਕੋਈ ਨਹੀਂ। ਮੈਂ ਤੇ ਇਹ ਸੋਚ ਸੋਚ ਸ਼ਦਾਈ ਹੋ ਚੱਲਿਆ ਵਾਂ ਕਿ ਹਜੇ ਜੇ ਹੋਸਟਲ 'ਚ ਵਾ, ਕੁਛ ਨਹੀਂ ਪਤਾ ਉਹਨੂੰ, ਜਦੋਂ ਘਰ ਆਊਗਾ ਪੜ੍ਹਾਈ ਉਹਦੀ ਪੂਰੀ ਹੋਈ ਨਹੀਂ ਯਾਰ, ਤੇ ਕੀ ਜਵਾਬ ਦਊਂਗਾ ਉਹਨੂੰ ਮੈਂ, ਕਿੱਦਾਂ ਮੈਂ ਉਹਦੇ ਨਾਲ ਅੱਖਾਂ ਤੇ ਅੱਖਾਂ ਮਿਲਾ ਕੇ ਗੱਲ ਕਰੂੰਗਾ।
ਹੂੰ ਤੇ ਉਹੀ ਤੇ ਗੱਲ ਮੈਂ ਕਹਿਣ ਡਈ ਆ ਵੀ ਭਾਬੀ ਨੂੰ ਤੁਸੀਂ ਨਾ ਲੈ ਆਓ ਘਰ, ਕਿਉਂ ਜੇ ਤੁਸੀਂ ਹਜੇ ਕੇਸ ਲਾਉਣਾ ਵਾ, ਹਜੇ ਕਈ ਕੁਝ ਕਾਗਜ਼ ਕੁਗਜ਼ ਜ਼ਮਾਨਤ ਕਰਾਉਂਦੇ ਵਿੱਚ ਟਾਈਮ ਲੱਗ ਹੀ ਜਾਣਾ, ਮਹੀਨਾ ਡੇਢ ਮਹੀਨਾ ਹੋਰ, ਉਦੋਂ ਨੂੰ ਭਾਬੀ ਨੂੰ ਅਕਲ ਆ ਜਾਣੀ। ਇਕੱਲੇ ਬੰਦੇ ਨੂੰ ਨਾ ਫਿਰ ਵੀ ਅਕਲ ਆ ਜਾਂਦੀ, ਆਪੇ ਅਕਲ ਆ ਹੀ ਗਈ ਹੋਣੀ।
ਉਹ ਚੱਲ ਵੇਖੂੰਗਾ, ਕਰੂੰਗਾ ਤੇਰੀ ਗੱਲ ਤੇ ਵੀ ਗੌਰ, ਮਨੀ ਨਾਲ ਸਲਾਹ ਕਰੂੰਗਾ, ਮਨੀ ਕੀ ਆਂਦਾ ਵਾ।
ਮਨੀ ਹੁਣੀ ਤੇ ਰਾਜੀ ਆ ਵੀਰ ਹੁਣੀ, ਉਹ ਤਾਂ ਕਹਿੰਦੇ ਚੱਲ ਲੈ ਆਉਂਦੇ, ਉਹਨਾਂ ਨੂੰ ਵੀ ਸਿਰਫ ਅਮਰਤ ਦਾ ਹੀ ਆ ਨਾ ਵੀ ਉਹ ਨਿਆਣੇ ਦੇ ਕਰਕੇ ਹੀ ਉਹ ਆਖਣ ਡਏ ਆ। ਹੁਣ ਤੇ ਗੱਲ ਆਲੇ ਟਾਲੇ ਪਾਲੀ ਤੇ ਫਿਰ ਉਹਨੇ ਜੇ ਸ਼ਾਮਾਂ ਨੂੰ ਫੋਨ ਲਾਤਾ, ਉਹਨੇ ਕਹਿਣਾ ਮੰਮਾ ਹਜੇ ਵੀ ਨਹੀਂ ਆਈ ਲੰਗਰ ਚੋਂ।
ਉਹ ਚੱਲ ਫੇਰ ਦੀ ਫੇਰ ਵੇਖੀ ਜਾਊਗੀ, ਹੁਣ ਸਮਾਂ ਹੁਣ ਤੇ ਟਲਿਆ। ਉਹ ਨਾਲੇ ਜਿਹੜੀ ਉਹਦੀ ਵਾਰਡਨ ਵਾ ਨਾ, ਉਹਨਾਂ ਮੇਰੀ ਗੱਲ ਹੋਈ ਕਿ ਇੱਕ ਦਿਨ ਚ ਇਹਦੀ ਇੱਕ ਹੀ ਵਾਰ ਗੱਲ ਕਰਾਉਣੀ ਆ, ਉਹਨੇ ਸ਼ਾਮ ਨੂੰ ਤਨੀਕਾ ਨੂੰ ਫੋਨ ਲਾਉਣ ਦੇਣਾ ਹੁਣ, ਇੰਨਾ ਮੈਨੂੰ ਪਤਾ ਵਾ।
ਹੂੰ ਚੱਲ ਆ ਵੀ ਚੰਗਾ ਵਾ।
ਮੈਂ ਵੀ
ਹੁਣ ਮੈਂ ਦੱਸਿਆ ਕਿ ਮੈਨੂੰ ਜ਼ਿਆਦਾ ਫੋਨ ਫੋਨ ਨਹੀਂ ਗਾ ਦੇਣਾ ਤੇ ਨਾਲ ਹੀ ਬਹੁਤੀ ਗੱਲ ਹੀ ਕਰਾਉਣੀ ਸਾਡੇ ਨਾਲ, ਵੀ ਹਫ਼ਤੇ 'ਚ ਇੱਕੋ ਦਿਨ ਹੀ ਗੱਲ ਕਰਾਉਣੀ ਹੈ।
ਮੈਨੂੰ ਤੇ ਆਪ ਨਹੀਂ ਸਮਝ ਲੱਗਣ ਦੀ ਵੀ ਵਿਚਾਰੇ ਨੂੰ ਕੀ ਝੂਠ ਬੋਲੀਏ, ਕੀ ਕਹੀਏ। ਏਦਾਂ ਹੀ ਆ। ਮੈਂ ਤਾਂ ਸੱਚ ਚੱਲੀ ਸੀ ਤੇ ਮੈਂ ਚੱਲ ਵੀਰ ਨੂੰ ਮਿਲ ਆਉਂਦੀ ਆ, ਤੇ ਚੱਲ ਅਮਰਤ ਦਾ ਵੀ ਫੋਨ ਆ ਗਿਆ, ਮੈਂ ਗੱਲ ਕਰ ਲਈ।
ਤੇ ਚੱਲ ਠੀਕ ਆ, ਜੇ ਚੱਲੀ ਆ ਚੱਲ ਆਪਣੇ ਘਰ ਹੀ ਜਾਣਾ ਵਾ, ਤੇ ਜੇ ਕੋਈ ਸੱਸ ਦੀ ਤੜਫੇ ਕਰੂ ਨਾ ਮੈਨੂੰ ਫੋਨ ਲਾ ਦੀ ਫਿਰ।
ਨਹੀਂ ਕੋਈ ਨੀ ਵੀਰ, ਹੁਣ ਤੇ ਨਹੀਂ ਗੱਲ ਆਪਾਂ ਉੱਥੇ ਹੀ ਸਮਝਾ ਲਿਆ ਕਰਾਂਗੇ, ਐਵੇਂ ਗੱਲ ਵੱਧਦੀ। ਨਾਲੇ ਹੁਣ ਸੱਸ ਮੇਰੀ ਵੀ ਵਿਚਾਰੀ ਮਾਫੀਆਂ ਮੰਗਣ ਡਈ।
ਚੱਲ ਚੰਗੀ ਗੱਲ ਵਾ ਹੈ ਤੇ ਚੱਲ ਮਾਫੀ ਮੰਗਣ ਦੀ ਕੋਈ ਲੋੜ ਨਹੀਂ ਗੀ।
ਹੂੰ
ਚੱਲ ਗਲਤੀਆਂ ਇੱਕ ਮਾਵਾਂ ਕੋ ਵੀ ਹੋ ਜਾਂਦੀਆਂ, ਧੀਆਂ ਪੁੱਤਾਂ ਕੋ ਵੀ ਹੋ ਜਾਂਦੀਆਂ ਵਾ, ਪਰ ਇਹ ਕਿ ਸਮਝਣ ਦੀ ਗੱਲ ਹੁੰਦੀ ਆ।
ਹੂੰ ਸਮਝ
ਉਦੋਂ ਤੇਰੇ ਸਾਹਮਣੇ ਮਾਸੀ ਦੀ ਕੋਈ ਗੱਲਬਾਤ ਥੋੜੀ ਕਿ ਜਾਣ ਕੇ ਹੀ ਬੋਲ ਬੁਲਾਰਾ ਕਰਾਇਆ ਉਹਨਾਂ ਨੇ।
ਉਹ ਵੀ ਵੀ ਤੁਹਾਨੂੰ ਪਤਾ ਚੁੱਕਣਾ ਚਾਹੀਦੀ, ਚੁੱਕਣਾ ਤੇ ਬੰਦੇ ਕੋਲ ਕਈ ਕੁਛ ਕਰਾ ਦਿੰਦੀ ਆ ਤੇ।
ਚੱਲ ਠੀਕ ਆ, ਤੂੰ ਟੈਨਸ਼ਨ ਨਾ ਲਈ, ਕੋਈ ਗੱਲ ਨਹੀਂ, ਸਾਡਾ ਤੇ ਜੋ ਹੈਗਾ ਠੀਕ ਹੀ ਆ, ਤੂੰ ਆਪਣੇ ਘਰ ਦਾ ਧਿਆਨ ਰੱਖੀ ਹੁਣ।
ਹਾਂ ਹਾਂ ਕੋਈ ਨੀ ਵੀਰ, ਬਾਕੀ ਫੋਨ ਕਰਦੇ ਰਹੋ ਤੁਸੀਂ ਵੀ।
ਚੱਲ ਠੀਕ ਆ, ਚੱਲ ਤੂੰ ਤੇ ਮੈਂ ਵੀ ਡੰਗਰ ਗੋਹਾ ਗਾ ਹਟਾ ਲਾਂ ਡੰਗਰਾਂ ਦਾ।
ਹਾਂ ਮੈਂ ਵੀ ਫਿਰ ਤੁਰਾਂ।
ਹਾਂ ਚੰਗਾ।
ਹਾਂ ਚਲੋ ਕਰ ਲਓ ਕੰਮ ਤੁਸੀਂ।
ਆ ਗਏ ਜੇ ਤੁਸੀਂ? ਮੈਂ ਪਾਣੀ ਲਿਆਵਾਂ ਤੁਹਾਡੇ ਲਈ?
ਨਹੀਂ ਨਹੀਂ, ਪਾਣੀ ਨਹੀਂ ਪੀਣਾ ਮੈਂ।
ਫਿਰ ਨਾ ਮੈਨੂੰ ਛੇਤੀ ਦੱਸੋ, ਤੁਸੀਂ ਕੰਮ ਤੋਂ ਗਏ ਸੀ ਵਕੀਲ ਕੋ, ਕੀ ਕਹਿੰਦਾ ਵਕੀਲ?
ਉਹ ਗਿਆ ਸੀ ਵਕੀਲ ਕੋਲ, ਵਕੀਲ ਨਾਲ ਗੱਲਬਾਤ ਕੀਤੀ ਆ।
ਹਾਂ
ਉਹ ਆਂਦਾ ਵੀ ਜੇ ਤੇ ਥਾਣੇ ਚਾਰਜ ਸ਼ੀਟ ਹੁੰਦੀ ਨਾ, ਤੇ ਆਪਾਂ ਥਾਣੇ ਚੋਂ ਚਾਰਜ ਸ਼ੀਟ ਬੈਕ ਲੈ ਲੈਂਦੇ, ਤੁਸੀਂ ਸਟੇਟਮੈਂਟ ਦੇ ਦਿੰਦੇ ਵੀ ਸਾ- ਚਲੋ ਇਹਨਾਂ ਦੀ ਕੋਈ ਗਲਤੀ ਨਹੀਂ ਆ, ਸਾਡੇ ਕੋਲ ਗਲਤ ਕੇਸ ਫਾਈਲ ਹੋ ਗਿਆ ਵਾ, ਤੇ ਆਂਦੇ ਵੀ ਉੱਥੋਂ ਹੀ ਥਾਣੇ ਚੋਂ ਨਿਕਲ ਆਉਣਾ ਸੀ ਬਾਹਰ, ਫਿਰ ਤੇ ਕੋਈ ਗੱਲ ਨਹੀਂ ਸੀ।
ਹਾਂ ਹਾਂ ਹੂੰ।
ਆਂਦੇ ਹੁਣ ਜਾ ਚੁੱਕੀ ਆ ਜੇਲ੍ਹ ਦੇ ਵਿੱਚ, ਕੰਮ ਹੋ ਗਿਆ ਬੜੀ ਗਾਂਹ ਦੀ ਚੀਜ਼, ਹੁਣ ਆਪਾਂ ਨੂੰ ਕੋਰਟ ਤੋਂ ਜਿਹੜਾ ਵਾ ਉਹ ਲੈਣਾ ਪੈਣਾ ਵਾ।
ਹਾਏ ਹਾਏ, ਤੁਸੀਂ ਤੇ ਮੇਰਾ ਦਿਲ ਹੀ ਤੋੜਤਾ। ਹੁਣ ਫਿਰ ਕੀ ਹੋਊਗਾ, ਕਿੱਦਾਂ ਦੀਦੀ ਨੂੰ ਘਰ ਲਿਆਵਾਂਗੇ?
ਗੱਲ ਇਦਾਂ ਵਾ ਨਾ, ਹੁਣ ਆਂਦਾ ਵੀ ਕੋਰਟ 'ਚ ਕੇਸ ਫਾਈਲ ਹੋ ਗਿਆ ਵਾ ਨਾ, ਕੋਰਟ 'ਚੋਂ ਆਪਾਂ ਜ਼ਮਾਨਤ ਕਰਾਵਾਂਗੇ, ਤੇ ਆਂਦਾ ਵੀ ਪੈਸੇ ਤੇ ਲੱਗਣਾ ਵਾ, ਪੈਸੇ ਤੇ ਤੋਂ ਬਗੈਰ ਗੱਲ ਨਹੀਂ ਬਣਨੀ ਆਂਦਾ।
ਹਾਂ, ਤੇ ਮੇਰੀ ਗੱਲ ਸੁਣ ਹਾਂ, ਭਾਜੀ ਨੇ ਥੋੜੇ ਆਪਣੇ ਪਿੱਛੇ ਪੈਸੇ ਲਾਏ ਆ, ਜਿਹੜੇ ਤੁਹਾਡੇ ਕੋਲ ਪੈਸੇ ਹੈਗੇ ਆ, ਤੁਸੀਂ ਦੀਦੀ ਦੇ ਪਿੱਛੇ ਲਾ ਦਿਓ ਪੈਸੇ।
ਹੂੰ।
ਪੈਸੇ ਲਾ ਕੇ ਨਾ ਆਪਾਂ ਦੀਦੀ ਨੂੰ ਘਰ ਲੈ ਆਈਏ।
ਨਹੀਂ, ਉਹ ਤੇ ਕੋਈ ਗੱਲ ਨਹੀਂ ਆ, ਮੈਨੂੰ ਪਤਾ ਵਾ, ਮੈਂ ਲਾ ਦੂੰਗਾ ਪੈਸੇ। ਉਹਨੂੰ ਮੈਂ ਵਕੀਲ ਨੂੰ ਵੀ ਕਿਹਾ ਵੀ ਤੂੰ ਪੈਰਵਾਈ ਸਟਾਰਟ ਕਰ, ਕੋਈ ਗੱਲ ਨਹੀਂ ਆ, ਜਿਹੜੇ ਪੈਸਿਆਂ ਦੀ ਗੱਲਬਾਤ ਹੋਊਗੀ ਮੈਂ ਤੈਨੂੰ ਪੈਸੇ ਦੇ ਦੂੰਗਾ, ਟੈਨਸ਼ਨ ਨਾ ਲੈ ਕਿਸੇ ਗੱਲ ਦੀ।
ਪਤਾ ਗੱਲ ਕੀ ਆ, ਵੇਖੋ ਹੁਣ ਦੀਦੀ ਨੂੰ ਵੀ ਸਮਝ ਆ ਹੀ ਗਈ ਹੋਣੀ ਆ ਤੇ ਆ ਜਾਣੀ ਚਾਹੀਦੀ ਆ। ਜਿਹੜੇ ਆ ਨਾ ਲੋਕ, ਉਹਨਾਂ ਨੇ ਆਪਣੇ ਮੂੰਹ ਤੇ ਆਪਣੀ ਗੱਲ ਕਰਨੀ, ਉਹਨਾਂ ਦੇ ਮੂੰਹ ਤੇ ਉਹਨਾਂ ਦੀ ਗੱਲ ਕਰਨੀ। ਸਭ ਤੋਂ ਵੱਡੀ ਗੱਲ ਦੁਨੀਆ ਨੂੰ ਕਹਿੰਦੇ ਆ ਦੋ ਪਾਸੇ ਦੰਦੇ ਹੁੰਦੇ ਆ। ਉਹਨਾਂ ਨੇ ਕਹਿਣਾ ਵੱਡੇ ਭਰਾ ਦਾ ਘਰ ਉਜਾੜ ਕੇ ਤੇ ਇਹ ਨਿੱਕੇ ਵੇਖ ਕਿੱਡੇ ਖੁਸ਼ ਹੋਣ ਡੇ। ਸਭ ਤੋਂ ਵੱਡੀ ਅਨਮੋਲ ਦਾਤ ਤੇ ਹੁੰਦੀ ਧੀਆਂ ਪੁੱਤ, ਜਿਹੜੇ ਰੱਬ ਨੇ ਆਪਣੇ ਝੋਲੀ ਪਾਤੇ।
ਆਹੋ ਆਹੋ।
ਜਾਇਦਾਦ ਜਿਹੜੀ ਆ ਨਾ, ਮਹਾਰਾਜ ਕਮਾਉਣ ਖਾਣ ਜੋਗੇ ਹੱਥ ਪੈਰ ਦਿੱਤੇ ਆ, ਕਮਾਓ ਤੇ ਖਾਓ, ਭਾਜੀ ਦਾ ਵੀ ਘਰ ਵਸਦਾ ਹੋ ਜੇ।
ਨਹੀਂ ਨਹੀਂ, ਮੈਂ ਤੇ ਆਪ ਸੋਚ ਲਿਆ ਵਾ, ਦਿਮਾਗ 'ਚ ਇੱਕੋ ਗੱਲ ਸੋਚ ਲਈ ਆ ਵੀ ਜਦੋਂ ਭਾਬੀ ਬਾਹਰ ਆ ਗਏ ਨਾ, ਉਹਨਾਂ ਨੂੰ ਕਢਾ ਕੇ ਲਿਆਂਦਾ ਮੈਂ, ਤੇ ਆਉਂਦਿਆਂ ਹੀ ਕਹਿ ਦੇਣਾ ਵਾ ਵੀਰ ਨੂੰ ਵੀ ਤੁਸੀਂ ਵੀਰ ਏਦਾਂ ਕਰੋ, ਜੇ ਅੱਡ ਬਾਹਰ ਹੋਣਾ ਤਾਂ ਵੀ ਵੇਖ ਲਓ, ਨਹੀਂ ਤੇ ਪੈਲੀ ਬੰਨਾ ਇਕੱਠਾ ਰਹਿਣ ਦਿਓ, ਤੁਸੀਂ ਆਹ ਘਰ ਲੈ ਲਓ, ਆਹ ਘਰ ਲੈਣਾ ਵਾ, ਮੈਂ ਮੋਟਰ ਤੇ ਜਾ ਕੇ ਪਾ ਲੂੰਗਾ।
ਹੂੰ
ਮੇਰੀ ਅਗਰ ਪਹੁੰਚ ਹੋਊਗੀ, ਕੋਲ ਪੈਸਾ ਹੋਊਗਾ ਤੇ ਮੈਂ ਮੋਟਰ ਤੇ ਪਾ ਲੂੰਗਾ ਜਾ ਕੇ, ਤੇ ਜੇ ਨਾ ਹੋਊਗਾ ਤੇ ਕੋਈ ਨਹੀਂ, ਆਪਾਂ ਗੁਰਮੀਤ ਕਿਰਾਏ ਤੇ ਰਹਿ ਲਾਂਗੇ। ਆਪਣੇ ਬੱਚੇ ਆ, ਬੱਚਿਆਂ ਕਰਕੇ ਆਪਾਂ ਨੂੰ ਬਹੁਤ ਕੁਝ ਸੈਕਰੀਫਾਈਸ ਕਰਨਾ ਪੈਣਾ ਵਾ, ਜੋ ਵੀ ਕਸਬਤ ਹੋਈ ਇਸ ਤਰੀਕੇ ਨਾਲ ਵੀ।
ਕੋਈ ਗੱਲ ਨਹੀਂ, ਆਪਾਂ ਕਿਰਾਏ ਤੇ ਰਵਾਂਗੇ, ਜੇ ਆਪਣੇ ਕੋਲ ਖਰਚਾ ਨਾ ਚੱਲੇਗਾ ਆਪਾਂ ਮੰਮੀ ਨੂੰ ਬੱਚਿਆਂ ਕੋਲ ਛੱਡਾਂਗੇ, ਮੈਂ ਤੁਹਾਡੀ ਹੈਲਪ ਕਰਾਇਆ ਕਰੂੰਗੀ, ਪਰ ਇਹ ਆ ਵੀ ਦੀਦੀ ਘਰ ਆ ਜੇ।
ਆਹੋ, ਮੈਨੂੰ ਵੀ ਇਹੋ ਲੱਗਦਾ ਨਾ ਵੀ ਅਮਰਤ ਕੱਲ ਨੂੰ ਆਊਗਾ ਘਰੇ ਤੇ ਅਮਰਤ ਨੂੰ ਕੀ ਜਵਾਬ ਦੇਣਾ ਵਾ? ਉਹਨੇ ਤੇ ਗੱਲ ਪੁੱਛੀ, ਮੰਨ ਲਓ ਭਾਜੀ ਵੀ ਕੁਛ ਕਹਿ ਦੇਣਗੇ, ਹੈ ਕਿ ਨਹੀਂ?
ਹਾਂ, ਭਾਜੀ ਵੀ ਭਾਜੀ ਵੀ ਉਦੋਂ ਗੁੱਸੇ 'ਚ ਹੀ, ਉਹਨਾਂ ਗੁੱਸੇ 'ਚ ਸਾਰੇ ਫੈਸਲੇ ਲੈ ਲਏ। ਮੈਂ ਤੇ ਕਹਿੰਨੀ ਆ ਵੀ ਮੈਨੂੰ ਵੀ ਇਹ ਹੁੰਦਾ ਮਹਿਸੂਸ ਵੀ ਸਾਡੇ ਕਰਕੇ ਦੀਦੀ ਜੇਲ੍ਹ ਗਈ, ਆਪਣੇ ਬੱਚੇ ਤੋਂ ਦੂਰ ਆ। ਸਭ ਤੋਂ ਜ਼ਿਆਦਾ ਦੁੱਖ ਮੈਨੂੰ ਇਹ ਹੁੰਦਾ ਵਾ।
ਇਹੋ ਹੀ ਗੱਲ ਦਾ ਤੇ ਮੈਨੂੰ ਵੀ ਆਉਂਦਾ ਵਾ। ਆਂਦੇ ਹੁੰਦੇ ਆ, ਸਿਆਣੇ ਆਂਦੇ ਹੁੰਦੇ ਆ, ਮਾਰਨ ਵਾਲੇ ਨਾਲੋਂ ਜਿਹੜਾ ਮਾਫ ਕਰਦੇ ਨਾ, ਉਹ ਸਭ ਤੋਂ ਵੱਡਾ ਹੁੰਦਾ ਵਾ। ਤੇ ਆਪਾਂ ਮਾਫ ਕਰਕੇ ਹੀ ਵੱਡੇ ਬਣਨਾ ਵਾ।
ਹਾਂ, ਬਾਕੀ
ਜੇ ਆਪਾਂ ਨੂੰ ਉਹਨਾਂ ਨੇ ਗਲਤੀ ਕੀਤੀ ਆ ਨਾ, ਤਾਂ ਉਹਨਾਂ ਨੂੰ ਉਸ ਚੀਜ਼ ਦੀ ਸਜ਼ਾ ਮਿਲੀ ਆ ਤੇ ਉਹ ਹੁਣ ਪਛਤਾਉਣ ਵੀ ਦਏ ਹੋਣੇ ਇਸ ਗੱਲ ਨੂੰ, ਐਡੀ ਗੱਲ ਨਹੀਂ ਹੈਗੀ।
ਪਛਤਾਉਣ ਡਏ ਹੋਣੇ ਆ। ਮੈਨੂੰ ਰੱਬ ਤੋਂ ਵੀ ਡਰ ਲੱਗਦਾ, ਰੱਬ ਨੇ ਕਹਿਣਾ ਜੇ ਉਹਨਾਂ ਨੇ ਤੁਹਾਡੇ ਨਾਲ ਮਾੜਾ ਕੀਤਾ ਸੀ, ਤੁਸੀਂ ਕਿਹੜਾ ਘੱਟ ਕਰ ਲਈ, ਤੁਸੀਂ ਬਰਾਬਰ ਦੇ ਹੀ ਹੋ ਗਏ।
ਇਹ ਤਾਂ ਅਮਰਤ ਦਾ ਆਇਆ ਸੀ ਫੋਨ, ਉਹ ਤੇ ਵਿਚਾਰਾ ਆਂਦਾ ਹੋਣਾ ਵੀ ਮੇਰੀ ਮੰਮੀ ਨਾਲ ਗੱਲ ਕਰਾਓ।
ਹਾਂਜੀ। ਯਾਰ ਫੋਨ ਤੇ ਆਇਆ ਸੀ, ਮੈਨੂੰ ਤੇ ਆਪ ਉਦੋਂ ਦਾ ਦੁੱਖ ਜਿਹਾ ਹੀ ਲੱਗਾ। ਭਾਜੀ ਨਾਲ ਗੱਲ ਕੀਤੀ ਸੀ, ਫਿਰ ਸੁੱਖ ਨੇ ਗੱਲ ਕਰ ਲਈ, ਉਹਨੇ ਟਾਲ ਮਟਾਲਾ ਕਰ ਦਿੱਤਾ। ਸੁੱਖ ਨੇ ਆਂਦਾ ਸੀ ਮੰਮੀ ਨਾਲ ਗੱਲ ਕਰਾਓ, ਤੇ ਦੱਸੋ ਕਿੰਨੇ ਕੁ ਦਿਨ ਏਦਾਂ ਪਰਦਾ ਰੱਖਾਂਗੇ ਹਨਾ?
ਚੱਲ ਕੋਈ ਗੱਲ ਨਹੀਂ ਆ,
ਬੱਚਾ ਵਾ, ਟੈਨਸ਼ਨ ਲਊਗਾ, ਬਿਮਾਰ ਹੋ ਜਾਊਗਾ, ਪੜ੍ਹਾਈ 'ਚ ਉਹਦਾ ਵੀ ਧਿਆਨ ਨਹੀਂ ਲੱਗਣਾ। ਵਾਰ-ਵਾਰ ਹੀ ਗੱਲ ਕਰਦਾ ਸੀ ਮੰਮਾ ਨਾਲ ਗੱਲ ਕਰਾਓ, ਸੁੱਖ ਨੇ ਟਾਲ ਮਟਾਲਾ ਜਿਹਾ ਕਰ ਦਿੱਤਾ। ਬੜਾ ਦੁੱਖ ਬੱਚੇ ਕਰਕੇ ਹੀ ਨਾ ਮੇਰੇ ਦਿਲ ਨੂੰ ਬੜਾ ਧੱਕਾ ਜਿਹਾ ਲੱਗਦਾ ਵਾ।
ਚੱਲ ਕੋਈ ਨਹੀਂ ਆ, ਤੂੰ ਫਿਕਰ ਨਾ ਕਰ। ਮੈਂ ਵਕੀਲ ਨਾਲ ਸਾਰੀ ਗੱਲਬਾਤ ਕਰ ਲਈ, ਉਹ ਪੈਸਿਆਂ ਦੀ ਦਿੱਕਤ ਦਿਆ ਸੀ ਤੇ ਮੈਂ ਕਿਹਾ ਚੱਲ ਇੱਕ ਵਾਰੀ ਮੈਂ ਫਿਰ ਵੀ ਤੇਰੇ ਨਾਲ ਸਲਾਹ ਕਰ ਲਾਂ ਘਰੇ ਆਣ ਕੇ।
ਹਾਂਜੀ।
ਤੇ ਹੁਣ ਮੈਂ ਵਕੀਲ ਨੂੰ ਦੇ ਕੇ ਨਾ ਪੈਸੇ ਤੇ ਉਹਨੂੰ ਕਹਿ ਦੇਣਾ ਵਕੀਲ ਤੂੰ ਕਾਰਵਾਈ ਸ਼ੁਰੂ ਕਰ ਦੇ, ਆਪਾਂ ਛੇਤੀ ਭਾਬੀ ਨੂੰ ਬਾਹਰ ਲਿਆਉਣਾ, ਤੂੰ ਟੈਨਸ਼ਨ ਨਾ ਲੈ।
ਨਹੀਂ, ਮੈਨੂੰ ਬਸ ਮੈਨੂੰ ਪੈਸੇ ਦੀ ਕੋਈ ਚਿੰਤਾ ਨਹੀਂ। ਮੈਂ ਵੀ ਇੱਕ ਮਾਂ ਬਣੀ ਆ ਤੇ ਬੱਚੇ ਲਈ ਕਿੱਦਾਂ ਤੜਫੀ ਆ। ਮੈਨੂੰ ਬਹੁਤ ਦੁੱਖ ਲੱਗਦਾ ਉਹਦਾ ਵਿਚਾਰੇ ਦਾ ਹੋਸਟਲ ਬੈਠੇ ਦਾ, ਕਿ ਉਹਨੂੰ ਕਿਤੇ ਪਤਾ ਨਾ ਲੱਗ ਜੇ।
ਆਹੋ ਉਹ ਤੇ ਹੈਗਾ ਹੀ ਆ।
ਤੇ ਛੇਤੀ ਛੇਤੀ ਤੁਸੀਂ ਕਰੋ ਤੇ ਆਪਾਂ ਦੀਦੀ ਨੂੰ ਘਰੇ ਲੈ ਕੇ ਆਈਏ।
ਮੈਨੂੰ ਵੀ ਇਹ ਗੱਲ ਦਾ ਪਤਾ ਵਾ, ਜਦੋਂ ਆਪਣਾ ਕਾਕਾ ਗਵਾਚ ਗਿਆ ਸੀ ਤੇ ਆਪਣੇ ਕਾਕੇ ਵਾਸਤੇ ਕਿੱਦਾਂ ਤੜਫੇ ਸੀ ਆਪਾਂ ਦੋਵੇਂ ਜੀ, ਹੈ ਕਿ ਨਹੀਂ?
ਹੋਰ
ਤੇ ਅਗਲਾ ਉਹ ਵੀ ਮਾਂ ਵਾਸਤੇ ਕਿੱਦਾਂ ਤੜਫਦਿਆ ਸੀ, ਕਿਤੇ ਉਹਨੇ ਉਹਨੇ ਦਿਨ ਦੁ- ਦੁੱਧ ਨਹੀਂ ਪੀਤਾ ਵਿਚਾਰੇ ਨੇ।
ਮੈਂ ਕਹਿੰਦੀ ਉਹਨੂੰ ਝਟਕਾ ਨਾ ਲੱਗੇ, ਉਹਨੂੰ ਪਤਾ ਨਾ ਲੱਗੇ, ਤੇ ਉਹ ਜਿੱਦਾਂ ਹੀ ਘਰ ਆਵੇ ਤੇ ਦੀਦੀ ਉਹਦੇ ਆਉਣ ਤੋਂ ਪਹਿਲਾਂ ਘਰ ਆਈ ਹੋਵੇ, ਉਹਦੇ ਮਨ ਨੂੰ ਕੋਈ ਠੇਸ ਨਾ ਪਹੁੰਚੇ, ਕੋਈ ਝਟਕਾ ਨਾ ਲੱਗੇ, ਜਿੱਦਾਂ ਸਾਨੂੰ ਸਾਰਿਆਂ ਨੂੰ ਝਟਕੇ ਲੱਗੇ।